ਚਲੋ।
ਮੂਵਮੈਂਟ ਜੀ ਕਰ ਥੋੜੀ ਥੋੜੀ, ਐਕਸ਼ਨ।
ਜਿਹੜੀ ਉਹਦੇ ਪਿੱਛੇ ਲੱਗੀ ਫਿਰਦੀ ਆ।
ਟੋਨ ਰੱਖੋ।
ਸਟਾਰਟਿੰਗ ਤੋਂ।
ਉਹ ਕਹਿੰਦਾ ਕਹਿਣਾ ਕੱਟ ਕਰ ਦਾਂਗੇ ਕਹਿੰਦੀ।
ਕੋਈ ਨਾ, ਉਹ ਆਪੇ ਐਡਜਸਟਮੈਂਟ ਆਪੇ ਹੋ ਜੂਗੀ, ਸਾਰਾ ਬੋਲ ਦੋ।
ਫੇਰ ਰੈਡੀ।
ਹੁਣ ਕਰ ਲਈ ਤਸੱਲੀ ਨਾ।
ਉੱਚੀ।
ਠੀਕ ਹੈ।
ਐਕਸ਼ਨ।
ਹੁਣ ਕਰ ਲਈ ਤਸੱਲੀ, ਜਿਹੜੀ ਉਹਦੇ ਪਿੱਛੇ ਲੱਗੀ ਫਿਰਦੀ ਆ ਤੂੰ।
ਕੱਟ। ਚਲ।
ਡਾਕਟਰ।
ਡਾਕਟਰ ਜਿੱਥੇ ਖੜੇ ਸੀ ਉੱਥੇ ਖੜੀ।
ਇੱਧਰ ਲੈ, ਬਾਸੀ ਲੈ ਦੇ।
ਉਰੇ ਖੜੇ ਰਿਆ।
ਬਾਸੀ ਲੈ ਕੇ ਦਿਖਾ।
ਬਾਸੀ ਲੈ ਕੇ ਦਿਖਾ।
ਆਪਣੇ ਆਪ ਹੀ ਆਉਂਦੇ ਹੁੰਦੇ ਉਹ।
ਮਾਈਕ ਤੇ ਹੱਥ ਤਾਂ ਨਹੀਂ ਰੱਖਿਆ, ਆਵਾਜ਼ ਨਹੀਂ ਆਉਣੀ। ਮਾਈਕ ਤੇ ਤਾਂ ਹੱਥ ਰੱਖ ਰੱਖਿਆ ਤੂੰ।
ਹੋਰ।
ਰੈਡੀ।
ਉਹਦੇ ਵੀ ਰੱਖ ਰੱਖਿਆ ਤੀ ਨਹੀਂ।
ਤੂੰ ਬਾਤ ਚੈੱਕ ਕਰ ਲਈ ਸੀ ਨਾ?
ਮੈਨੂੰ ਨਹੀਂ ਪਤਾ ਪੁੱਤਾ ਲੱਗਦਾ।
ਰੈਡੀ।
ਉਹ ਖਾ ਲੈ ਫਿਰ।
ਇਹਨਾਂ ਨੂੰ ਕਿੱਥੇ ਪਤਾ ਲੱਗਦਾ?
ਹੈਲੋ।
ਚੱਲ ਚੱਲ, ਤੇਰਾ ਕਲੋਜ਼ ਆ।
ਚਲੋ।
ਚਲੋ।
ਐਕਸ਼ਨ।
ਜੀ ਮੰਮੀ ਬਿਲਕੁਲ, ਤਸੱਲੀ ਕਰਾਉਣ ਵਾਸਤੇ ਤਾਂ ਮੈਂ ਡਾਕਟਰ ਬੁਲਾਇਆ, ਨਾਲੇ ਡਾਕਟਰ ਹੁਣ ਆ ਹੀ ਗਿਆ, ਉਹਨੇ ਦੱਸ ਹੀ ਦੇਣਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਹੁਸੀ ਨਾ ਹੁਣ ਕਹਿਣਾ ਸੀ, ਹੁਸੀ ਕਹਿ ਗਈ। ਹੁਣ ਨਾ ਤੁਸੀਂ ਤਿਆਰ ਹੋ ਜਾਓ।
ਸੁਣਨ ਵਾਸਤੇ।
ਹੁਸੀ ਨਾ ਕੀ ਹੈ ਤੇ ਝੂਠ ਕੀ ਹੈ ਹੁਸੀ ਨਾ।
ਹੁਣ ਤੁਸੀਂ
ਜਾਂਦੀ ਆ ਭਾਈ।
ਚਲੋ ਯਾਰ, ਬਹੁਤ ਹੋ ਗਿਆ, ਹੁਣ ਸੀਰੀਅਸ ਹੋਇਓ।
ਰੈਡੀ।
ਉਸ ਸਾਈਡ ਤੇ ਹੁਣ।
ਇਹ ਸੀਰੀਜ਼ ਹੋਣ ਵਾਲੀ ਹੈਗੀ।
ਐਕਸ਼ਨ।
ਲੋ ਵੀਰੇ, ਆ ਗਿਆ ਡਾਕਟਰ, ਹੁਣੀ ਹੋ ਜਾਣਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਬਈ ਹੱਸੀ ਜਾਂਦੀ।
ਹਾਂ, ਲੱਗ ਗਿਆ।
ਮੈਂ ਤਾਂ ਕੰਟਰੋਲ ਕਰ ਲਿਆ।
ਪਤਾ ਤਾਂ ਮੈਂ ਹੋ ਰਹੀ ਸੀ।
ਐਸ ਦਾ ਪਤਾ ਲੱਗ ਗਿਆ ਬਈ।
ਡਾਕਟਰ
ਐਸ ਦਾ ਲੱਗ ਗਿਆ।
ਉਹ ਤਾਂ ਲੱਗ ਜੇ।
ਚੜਾਂਗੇ ਚੜੂ।
ਐ ਬਈ।
ਆ ਕੇ ਵੇਚ ਦਾ ਲੱਗ ਗਿਆ, ਇੱਧਰ ਨਹੀਂ ਪਤਾ।
ਦੁਬਾਰਾ ਹੋ ਯਾਰ। ਬਈ ਮੈਂ ਐ ਹੋ ਰਹੀ ਸੀ, ਮੈਂ ਆ ਹੀ ਨਹੀਂ ਰਹੀ ਸੀ
ਨਾ ਪ੍ਰੀਤ,
ਕਹਿੰਦੇ ਘੱਟੋ ਘੱਟ 20 ਰੀਟੇਕ ਹੋ ਗਏ।
ਚਲੋ ਕਰੈਕਟਰ ਜਾਓ ਯਾਰ, ਪਲੀਜ਼ ਸੀਰੀਅਸ ਹੋ ਜਾਓ, ਇੰਨਾ ਹੀ ਹੁੰਦਾ ਇੱਕ ਨਦੀ।
ਐ ਥੋੜੀ ਹੁੰਦਾ ਯਾਰ।
ਚਲੋ ਲਾ ਹੁਣ।
ਹਾਂ।
ਆਰਟਿਸਟ ਤਾਂ ਬਾਸੀਆਂ ਲਈ ਜਾਂਦੇ ਨੇ, ਕੀ ਕਰੂਗਾ ਕੋਈ ਯਾਰ।
ਚਲੋ ਯਾਰ ਪਲੀਜ਼।
ਰੈਡੀ।
ਰੋਟੀ ਦੀ ਭੁੱਖ ਲੱਗੀ, ਚਲੋ।
ਚਲੋ।
ਐਕਸ਼ਨ।
ਲੋ ਵੀਰੇ, ਆ ਗਿਆ ਡਾਕਟਰ ਤਾਂ, ਹੁਣ ਬਣਾਓ ਭਾਬੀ ਨੂੰ, ਕਿੱਥੇ ਆ ਉਹ? ਕਰੀ ਆਪਾਂ ਟੈਸਟ। ਬਈ ਯਾਰ ਹੱਸੀ ਜਾਂਦੇ।
ਗੱਲ ਹੈ ਕੋਈ ਯਾਰ ਇਹ ਯਾਰ।
ਕਹਿੰਦੇ ਅੱਜ
ਬਈ ਆਪਣੀ ਤਾਂ ਸਤਿ ਸ੍ਰੀ ਅਕਾਲ ਹੈ, ਜਦੋਂ ਤੁਹਾਡਾ ਹਾਸਾ ਬੰਦ ਹੋ ਗਿਆ ਉਦੋਂ ਬੁਲਾ ਲਿਓ। ਮੇਰਾ ਫੋਨ ਦੋ ਯਾਰ, ਮੈਂ ਤਾਂ ਫੋਨ ਚਲਾਵਾਂ।
ਚਲੋ ਜੀ, ਐਕਸ਼ਨ।
ਸਟਾਰਟ ਨਾਲੇ ਹੋਰ ਕੋਈ ਹੱਦ ਹੁੰਦੀ ਆ ਯਾਰ ਇੱਕ ਨਦੀ ਵਾਰ। ਤੇਰੀ ਵੀਡੀਓ ਪ੍ਰੀਤ ਅੱਜ ਤਕੜੇ ਘਰ ਦੀ ਨੂੰਹ ਦਾ ਸ਼ੂਟ ਚੱਲ ਰਿਹਾ, ਦੇਖ ਲਓ।
ਇਹ ਤਗੜੇ ਘਰ ਦੀ ਨੂੰਹ ਦਾ ਸ਼ੂਟ ਚੱਲਦਾ ਹੋਇਆ ਮੇਰੇ
ਆਖਰੀ ਹਾਸਾ ਨਿਕਲ ਰਿਹਾ ਹੈ।
ਰੈਡੀ।
ਤੇ ਕਹਿੰਦੇ ਚੱਲਦੀ ਵੀਡੀਓ ਚ ਹੱਸਣ ਯੂਟਿਊਬਰ।
ਚਲੋ।
ਐਕਸ਼ਨ।
ਲੈ ਵੀਰੇ, ਆ ਗਿਆ ਡਾਕਟਰ, ਬੁਲਾਓ ਹੁਣ ਜੱਸੀ ਭਾਬੀ ਕਿੱਥੇ ਆ? ਹੁਣੀ ਪਤਾ ਲੱਗ ਜੂ ਸੱਚ ਕੀ ਹੈ ਤੇ ਝੂਠ ਕੀ ਹੈ।
ਹਾਂ ਬਾਈ, ਇਹੀ ਗੱਲ ਮੈਂ ਕਹਿਣਾ, ਹੁਣੀ ਪਤਾ ਲੱਗ ਜੂ ਵੀ ਸੱਚ ਕੀ ਹੈ ਝੂਠ ਕੀ ਹੈ।
ਅੰਦਰ ਬੈਠੀ ਹੈ ਨਾ ਉਹ?
ਹਾਂ, ਅੰਦਰ ਹੀ ਹੈ ਜੱਸੀ।
ਚਲੋ ਫਿਰ, ਚਲੋ ਅੰਦਰ।
ਚਲੋ।
ਚਲੋ ਡਾਕਟਰ ਇੱਕ ਮਿੰਟ, ਸਾਰਿਆਂ ਨੇ ਨਹੀਂ ਜਾਣਾ, ਮੈਂ ਤੇ ਵੀਰਾ ਜਾਵਾਂਗੇ, ਤੁਸੀਂ ਇੱਥੇ ਬੈਠੋ।
ਚਲੇ ਜਾ ਤੂੰ ਨਾਲ।
ਬੈਠੋ, ਮੈਂ ਜੋ ਵੀ ਗੱਲਬਾਤ ਹੋਈ ਸਾਰਾ ਮੈਂ
ਬੈਠੋ।
ਤਸੱਲੀ ਕਰ ਲਈ ਤੂੰ ਵੀ, ਜਿਹੜੀ ਉਹਦੇ ਪਿੱਛੇ ਲੱਗੀ ਫਿਰਦੀ ਆ।
ਪੂਰੀ ਤਸੱਲੀ ਹੋਊਗੀ ਮੈਂ ਪੂਰੀ ਤਸੱਲੀ।
ਹਾਸੀ ਆ ਗਈ।
ਮੈਂ ਤਾਂ
ਕਲੋਜ਼ ਲੱਗ ਜੂਗਾ ਨਾ ਹੁਣ ਤਾਂ।
ਨਾ ਹੁਣ ਨਹੀਂ ਲੱਗਦਾ ਤਾਂ ਹੀ
ਮੈਂ ਕਲੋਜ਼ ਲਾਓ।
ਉਧਰ ਤਾਂ ਹੀ ਚੱਲੂ ਕੰਟੀਨਿਊ।
ਤਾਂ ਹੀ ਚੱਲੂ ਬਈ।
ਐ ਹੁੰਦਾ ਬਈ, ਸ਼ੂਟ ਇਹ ਕਿਹੜਾ ਹੀ ਸੌਖਾ ਥੋੜੀ ਕਰਦੇ ਨੇ। 20 ਰੀਟੇਕਾਂ ਤੋਂ ਬਾਅਦ ਕਹਿੰਦੇ ਮਸਾਂ ਫੂਲ ਚੜਨਗੇ।
Lovepreet ghumaan ਨੇ ਇੱਕ ਵੀ ਰੀਟੇਕ ਨਹੀਂ ਜੇ ਲਿਆ, ਹੱਸੀ ਨਹੀਂ ਜੇ ਇੱਕ ਵਾਰ ਵੀ।
ਜਦੋਂ ਲਾਪਰੀ ਲੋਕ ਵੀ ਸਪੈਸ਼ਲ ਵਲੌਗ ਬਣਾਉਣੇ।
ਹਾਂ, ਉਦੋਂ ਬਣਾਵਾਂਗੇ।
ਡਾਕਟਰ ਨੇ ਤਾਂ ਲੈ ਵੀ ਲਿਆ ਸੀ ਇੱਕ ਰੀਟੇਕ।
ਡਾਕਟਰ ਸਾਹਿਬ।
ਐ ਕਰੋ ਐ ਇੱਕ।
ਹਾਂ, ਮੈਂ ਕਰਕੇ
ਤੁਸੀਂ ਬੜਾ ਕਲੋਜ਼ ਆ ਜਾ।
ਫਰੀਦ ਦੇ ਦੋ ਨੇ, ਮੇਰਾ ਇੱਕ ਆ, ਲਵਪ੍ਰੀਤ ਦਾ ਇੱਕ ਆ, ਬਾਵੇ ਦਾ ਇੱਕ ਆ, ਇਹਨਾਂ ਦੇ ਦੋ ਆ।
ਫਰਿੱਜ 'ਚ ਪਈ ਹੈ।
ਇੱਕ ਡਾਕਟਰ ਦਾ।
ਥੋੜਾ ਦੁੱਧ ਪਾ ਲਈ, ਖੱਟੀ ਨਾ ਹੋਵੇ।
ਦੇਖ ਲੈ ਸਾਡੇ ਆਸ ਟੈਸਟ ਕਿਹੋ ਜਿਹੇ ਆ, ਅਸੀਂ ਹੱਸ ਪੈਂਦੇ ਨੇ।
ਕੱਟ ਕਰ ਦੇ।
ਤੁਸੀਂ ਬੋਲ ਖਦਾਨ ਸ਼ਬਦ ਸੁਣਿਆ ਹੋਊਗਾ, ਪਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਬੋਲ ਖਦਾਨ। ਮੈਂ ਇਹਨੂੰ ਫੋਨ ਫੜਾਇਆ, ਬਲੌਗ ਬਣਾ ਦੇ। ਮੈਨੂੰ ਮੋੜ ਕੇ ਕਹਿੰਦੀ ਮੈਨੂੰ ਐਸੀ ਕਿਤੇ ਤੈਂ ਕੈਮਰਾ ਸਟਾਰਟ ਕਰਤਾ, ਆਪਾਂ ਹੀ ਬਲੌਗ ਬਣਾਈ ਗਈ, ਅੱਧੀਆਂ ਚੀਜ਼ਾਂ ਮਿਸ ਕਰਤੀਆਂ ਅਰਖਾਨ ਨੇ।
ਹਾਏ ਅੱਛਾ, ਜਿਹੜਾ ਹੱਸਦੀ ਸੀ ਉਹ ਮਿਸ ਹੋ ਗਿਆ ਸਾਰਾ।
ਸਾਰੇ ਮਿਸ ਕਰਤਾ।
ਹੋਰ ਹੁਣ।
ਹਾਏ ਬਈ, ਹੁਣ ਤੂੰ ਕੁੱਟੋ ਨਾ ਯਾਰ ਫੜ ਕੇ ਲਾਡੀ।
ਇਹਦਾ ਮੂੰਹ ਕੁੱਟਣ ਵਾਲਾ ਹੈ ਬਈ। ਕੁੱਟ।
ਕੁੱਟ ਕੁੱਟ ਬਾਈ ਕੁੱਟ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ।
ਉਧਰੋਂ ਡਾਕਟਰ ਵਿਚਾਰਾ ਚੁੱਪ ਖੜਾ, ਕੀ ਕਰੇ?
ਇਹਨੂੰ ਤੁਸੀਂ ਫੋਨ ਹੀ ਨਾ ਫੜਾਇਆ ਕਰੋ।
ਮਾਮਾ।
ਉਹ ਤੋਂ ਲੈ ਲਈ।
ਮਾਮਾ ਨਸੀਬ।
Lovepreet.
ਨਸੀਬ ਆਈ ਨਹੀਂ ਬਈ ਅੱਜ।
ਆਈ ਨਹੀਂ? ਓਹੋ, ਇਹ ਤਾਂ ਔਖਾ ਹੀ ਹੋ ਗਿਆ ਫਿਰ।
ਹੋਰ ਅੱਜ ਪਤਾ ਨਹੀਂ ਕਿੱਥੇ ਲਾਪਤਾ ਹੋ।
ਤੁਹਾਡੇ ਜਵਾਕ ਤਾਂ ਆਈ ਨਹੀਂ ਅੱਜ।
ਜਵਾਕਾਂ ਵਾਸਤੇ ਦੋ ਕੇਲੇ ਰੱਖ ਦੀ ਕਹਿੰਦਾ।
ਵੱਡੀ ਭੈਣ, ਮਾਮੇ ਕੋਲੇ ਪੂਰਾ ਪੂਰਾ ਬਲੌਗ ਲੈ ਲਈ ਉਹ ਤੋਂ।
ਚਲੋ ਠੀਕ ਹੈ।
ਆ ਲਾਡੀ ਵੀ ਬਣਾਈ ਜਾਂਦਾ ਸੀ।
ਨਾ।
ਹਾਂ, ਤੂੰ ਪਈ ਰਹੀ, ਲਿਟੀ ਰਹੀ, ਤੂੰ ਕੰਮ ਨਾ ਕਰੀ।
ਪੂਰਾ ਕੰਮ ਕਰ ਲਈ।
ਮੈਂ ਨਹੀਂ ਬਣਾਇਆ ਬਈ।
ਕੰਮ ਕਰ ਲਓ।
ਵੀਡੀਓ ਬਣਾਉਣਾ ਕੱਟ ਕਰ।
ਮੈਂ ਤਾਂ ਬਾਈ ਬਹੁਤ ਸੀਰੀਅਸ ਆ, ਸਾਰੇ ਚੌੜ ਕਰੀ ਜਾਂਦੇ ਨੇ, ਆਪਾਂ ਮੈਕ ਮੁੱਕ ਲਾ ਕੇ।
ਤੇਰਾ ਮੂੰਹ ਤੋਂ ਦਿਖ ਹੀ ਰਿਹਾ ਤੂੰ ਕਿੰਨਾ ਸੀਰੀਅਸ ਹੈ।
ਲੈ ਲੈ ਲਾ, ਥੋੜਾ ਲਾਵਾਂ ਤੂੰ।
ਉਹ ਚੁਗਣੀ ਹੁਣ ਤੈਨੂੰ ਚੁਗਣੀ ਪੀ ਕੇ ਦਿਖਾਉਂਗਾ ਲਾਡੀ, ਸਾਡਾ ਦਵਾਈ ਪੀ ਕੇ ਦਿਖਾਊਗਾ।
ਸਿਰ ਮੈਂ ਇਹ
ਸੱਚੀ ਸਿਰ ਬਹੁਤ ਘੈਂਟ ਚੀਜ਼ ਹੈ।
ਬਹੁਤ ਤਗੜੀ ਚੀਜ਼ ਹੈ ਬਈ।
ਹੁਣ ਕਾਹਤੋਂ ਲਾਉਣਾ ਫਿਰ?
ਇਹ ਲਾਉਣਾ ਚਾਹੀਦਾ ਕਹਿੰਦੇ ਥੋੜਾ ਥੋੜਾ, ਫਿਰ ਗਲੋ ਆਉਂਦਾ।
ਇਹ ਜਿਹੜੀ ਕੁੜੀ ਹੈ ਨਾ, ਇਹਦੇ ਅਸਲ 'ਚ ਕਾਲੀ ਐਨਕ ਲੱਗੀ ਹੁੰਦੀ ਏ, ਅੱਜ ਲੱਗੀ ਨਹੀਂ ਜੇ ਹੋਈ, ਇਸ ਲਈ ਇਸ ਨੂੰ ਦਿਖ ਨਹੀਂ ਜੇ ਪਾਇਆ ਪੂਰਾ।
ਇਹ ਆਪਣੀ ਗੱਲ ਨਹੀਂ ਨਾ ਜਾਂਦੀ ਹੈਗੀ।
ਠੀਕ ਹੈ ਨਾ? ਤੇ ਸਾਰੇ ਸਾਡੀ ਵੀਡੀਓ 'ਚ ਕਮੈਂਟ ਕਰਦੇ ਕਿ ਜੱਸੀ ਦੇ ਇਦਾਂ ਲੱਗਦਾ ਜਿੱਦਾਂ ਲੈਂਜ ਪਵਾਏ ਹੁੰਦੇ ਆ। ਇਹਨੇ ਕੋਈ ਲੈਂਜ ਲੁੰਜ ਨਹੀਂ ਪਵਾਏ ਜੇ, ਇਹਦੀਆਂ ਅੱਖਾਂ ਨੂੰ ਨਾ ਐਲਰਜੀ ਹੋ ਗਈ ਸੀ, ਇਸ ਲਈ ਸਾਨੂੰ ਕਰੈਕਟਰ ਹੀ ਇਦਾਂ ਦਾ ਦੇਣਾ ਪਿਆ।
ਹੁਣ ਮੈਨੂੰ ਘੱਟ ਦਿਖਣ ਲੱਗ ਗਿਆ ਇੱਕ ਅੱਖ ਨਾਲ।
ਬੁੜੀ ਹੋਣ ਲੱਗ।
ਮੈਨੂੰ ਲੱਗਦਾ ਮੈਨੂੰ ਪਵਾਉਣਾ ਪਊ
ਫਰਕ ਪੈ ਜਾਂਦਾ ਢਲਦੀ ਉਮਰ ਨਾਲ।
ਲੈਂਜ। ਸੋ ਕਲਯੁਗ ਦੀ ਨਿਸ਼ਾਨੀ ਹੈ ਜੀ, ਹਨਾ? 25 26 ਸਾਲ ਦੀਆਂ ਕੁੜੀਆਂ ਦੇ ਲੈਂਜ ਪੈਂਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ। ਜਿੱਦੇ ਵੀ ਲੈਂਜ ਪੈ ਗਿਆ, ਉਦੀ ਵੀ ਬਲੌਗ ਨਾਲ ਦੀ ਨਾਲ।
ਠੀਕ ਹੈ ਬਾਬੇ ਬਾਈ।
ਹਾਂ ਬਈ।
ਹੋਰ ਤੂੰ ਦੱਸ, ਤੇਰਾ ਕੀ ਲਾਈਵ ਦਿਖਾਈਏ?
ਓਕੇ ਬਾਈ, ਲਾਈਵ ਮੇਰਾ ਬਹੁਤ ਵਧੀਆ ਓਕੇ ਦੀ ਰਿਪੋਰਟ ਹੈ।
ਚਾਚਾ ਨਾਲ ਨੀ ਬੂਥਾ ਬਣਾਇਆ।
ਮੇਰੇ ਮਿੱਤਰਾਂ
ਕੋਈ ਇਲਾਜ ਲੂਜ ਹੁੰਦਾ ਦਿਖਾਵਾਂਗੇ।
ਮੇਰਾ ਕੋਈ ਇਲਾਜ ਨਹੀਂ।
ਕੋਈ ਲੈਂਜ ਪਵਾਉਣਾ ਹੋਵੇ?
ਨਾ ਵੀਰੇ, ਕੋਈ ਅੱਖਾਂ ਦੀ ਨਿਗਾਹ ਵਧੀਆ ਮੇਰੀ, ਐਨਕ ਲੱਗੀ ਉਸ ਅੱਖਾਂ ਨਾਲ ਵਧੀਆ 2.5 ਨੰਬਰ।
ਸੱਚੀ ਹੋ?
ਨਾ ਨਾ, 1.25 ਹੈ, 2.5 ਤੱਕ ਹੈਗਾ ਸੀ, ਫਲੋ ਫਲੋ ਚ ਹਾਂ ਹਾਂ, ਦੇ ਆ ਦੇਖਾਂ ਵੀਰੇ।
ਲੱਗੀ ਹੋਈ ਹੈ? ਇਹ ਨਿਗਾਹ ਦੀ ਐਨਕ ਹੈ?
ਨਿਗਾਹ ਦੀ ਐਨਕ ਹੈ।
ਉਹਦੀ ਨਿਗਾਹ ਨਾ
ਮੈਂ ਤਾਂ ਇਹਦਾ ਬਾਈ ਨੂੰ ਪੁੱਛਿਆ ਸੀ, ਮੈਂ ਬਾਈ ਕਿਵੇਂ ਆਰਾਮ ਨਾਲ ਲਾਈ ਬੈਠਾ ਹੈ। ਇਹ
ਠੀਕ ਹੈ ਬਈ, ਇਹ ਤਾਂ ਫਿਰ ਇਹਦੀ ਨਿਗਾਹ ਘਟਾਏਗਾ ਤੂੰ ਹੁਣ।
ਤੈਨੂੰ ਦਿਖਦਾ ਕਿਵੇਂ ਬਈ?
ਹੈਂ? ਐਵੇਂ ਤਾਂ ਬਹੁਤ ਅੱਛਾ ਦੀਂਦਾ ਹੈ।
ਕਿੰਨੇ ਨੰਬਰ? 2.5 ਨੰਬਰ ਹੈ?
1.25।
ਨਹੀਂ, ਤੇਰੀ ਦੂਰ ਵਾਲੀ ਨਿਗਾਹ ਘੱਟ ਕਿ ਨੇੜੇ ਵਾਲੀ?
ਦੂਰ ਵਾਲੀ ਬਾਈ, ਦੂਰ ਵਾਲੀ।
ਦੂਰ ਵਾਲੀ।
ਪਹਿਲਾਂ ਲਾਈ ਤਾਂ ਹੈ ਨਹੀਂ ਤੂੰ ਕਦੇ।
ਸੀਨ ਕਰੋ ਯਾਰ।
ਆਉਣ ਵੇਲੇ ਲਾਉਣਾ ਹੁੰਦਾ ਜਾਂ ਜਾਣ ਵੇਲੇ।
ਜਿਹੜੇ ਸਭ ਤੋਂ ਵੱਧ ਹੱਥ ਹੱਸਦੇ ਨੇ ਖਤਰਨਾਕ, ਉਹੀ ਹੁਣ ਸੀਨ ਤੇ ਭੜਕ ਰਹੇ ਨੇ।
ਤੇ ਭੜਕ ਰਹੇ ਨੇ।
ਚਲੋ ਜੀ।
ਕਬੱਡੀ ਵੀ ਖੇਡਦੀ ਹੈ ਨੌਜਵਾਨ, ਕਹਿੰਦੇ ਬਖਸ਼ਰ ਧਰਤੀ ਦੀ ਕੁੜੀ ਹੈ, ਕਹਿੰਦੇ ਇਹ ਲੱਤ ਟੁੱਟ ਗਈ ਸੀ, ਫਿਰ ਕਬੱਡੀ ਖੇਡਣੋਂ ਹਟ ਗਈ ਸੀਗੀ, ਫਿਰ ਫਿਲਮਾਂ ਕਰਨ ਲੱਗ ਗਈ, ਫਿਰ ਯੂਕੇ ਜਾਈ, ਯੂਕੇ ਨੇ ਬੜੀਆਂ ਮੱਲਾਂ ਮਾਰੀਆਂ ਨੇ ਨੌਜਵਾਨ ਨੇ ਉੱਥੇ ਫਿਰ।
ਖੋ ਖੋ ਦੇ ਕੈਪਟਨ ਨਹੀਂ ਹੁਣ ਤੱਕ।
ਖੋ ਖੋ ਦੀ ਕੈਪਟਨ ਰਹੀ ਹੈ, ਇਹ ਖੂੰਦੀ ਦੀਆਂ ਚੀਜ਼ਾਂ ਵੀਰੇ।
ਆ ਇੱਕ ਜੱਸੀ ਹੁੰਦੀ ਸੀ ਬਾਈ ਖੋ ਖੋ ਵਾਲੀ, ਖੜ ਜਾ, ਇਹਦਾ ਤੁਹਾਨੂੰ ਉਹ ਦੱਸਦੀ ਆ ਮੈਂ।
ਸੀਗਾ ਜੱਟੀ ਦਾ ਫੜੀ ਨਹੀਂ ਸੀਗੀ।
ਖੜ ਜਾ, ਜੱਸੀ ਦਾ ਰਿਕਾਰਡ ਦੱਸਦੀ ਆ ਮੈਂ। ਇਹ ਡਾਈ ਪਾਉਣ ਲੱਗੀ, ਖੰਬੇ ਦੀ ਲਟਕ ਗਈ। ਰੈਫਰੀ ਕਹਿੰਦਾ ਭਈ ਉਤਰੇ ਕੁੜੀਏ, ਹੁਣ ਬਹੁਤ ਟਾਈਮ ਹੋ ਗਿਆ।
ਬੇਇੱਜ਼ਤੀ ਨਾ ਕਰ ਬਈ। ਹਾਂ, ਬਹੁਤ ਸ਼ਹਿਰ ਹੁੰਦੀ ਸੀ ਖੋ ਖੋ ਚ।
ਹੁੰਦੀ ਹੁੰਦੀ ਸੀ।
ਖੋ ਖੋ ਤਾਂ ਬਹੁਤ ਸ਼ਹਿਰ।
ਕਰੀਏ ਟੇਕ ਕਰੀਏ?
ਕਰੋ ਬਾਈ।
ਚਲੋ ਬਈ।
ਕੰਮ।
ਬਸ ਅੰਦਰ ਜਾ ਕੇ ਦੁਬਾਰਾ।
ਫਿਰ ਪ੍ਰੀਤ ਦਾ, ਕਿਉਂਕਿ ਪ੍ਰੀਤ ਨਾਲ ਡਾਇਲੌਗ ਬੋਲਣੇ ਨਾ ਤੂੰ, ਹੁਣ ਤੇਰੀ ਖੈਰ ਨਹੀਂ ਕੁੜੀਏ ਜੇ ਸੱਚ ਹੋਇਆ।
ਹਾਂ।
ਉਦੋਂ ਮੰਮੀ ਪਤਾ ਹੀ ਲੱਗੂਗਾ ਫਿਰ। ਜੱਗੂ, ਤੈਨੂੰ ਆਏ ਵੀ ਸੱਚ ਆਪਣੇ ਆਪਣੇ ਪੱਖ ਚ।
ਮੇਰੀ ਕੀ ਗਲਤੀ ਹੈ? ਮੈਂ ਜਿਹੜੇ ਕੁਝ ਸੁਣਿਆ ਮੈਂ ਉਹ ਕਹਿਤਾ।
ਚਲੋ।
ਹਾਂਜੀ ਬਾਈ।
ਰੈਡੀ, ਐਕਸ਼ਨ।
ਤੁਸੀਂ ਨਾ ਹੁਣ ਤਿਆਰ ਹੋ ਜਾਓ ਸੱਚ ਸੁਣਨ ਵਾਸਤੇ, ਜਿਗਰਾ ਕਰ ਲਓ ਇੰਨਾ। ਸੁਣ ਵੀ ਸਕੋਗੇ ਕਿ ਨਹੀਂ ਸੱਚ?
ਉਹ ਤਾਂ ਮੈਨੂੰ ਪਤਾ ਹੀ ਆ ਵੀ ਕੀ ਸੱਚ ਆ, ਕੀ ਝੂਠ ਆ। ਤੁਸੀਂ ਆਪਣੇ ਵਹਿਮ ਕੱਢ ਲਓ ਜਿਹੜੇ ਦਿਮਾਗ 'ਚ ਪਾਲੀ ਬੈਠੀ ਆ।
ਡਾਕਟਰ ਅਸੀਂ, ਸੌਰੀ, ਵਹਿਮ ਅਸੀਂ ਨਹੀਂ, ਮੈਂ ਕਿਹਾ ਡਾਕਟਰ ਕੱਢੂਗਾ ਇਹਨਾਂ ਦਾ।
ਤੇ ਡਾਕਟਰ ਵਿਚਾਰਾ ਖੜਾ ਲੜਾਈ ਦੇਖੀ ਜਾਂਦੇ, ਉਹਨੂੰ ਉੱਧਰ ਲੈ ਜਾਓ।
ਰੈਡੀ।
ਚਲੋ।
ਐਕਸ਼ਨ।
ਤੁਸੀਂ ਨਾ ਨਾਲੇ ਹੁਣ ਤਿਆਰ ਹੋ ਜਾਓ ਸੱਚ ਸੁਣਨ ਵਾਸਤੇ ਮੰਮੀ, ਆਪਣਾ ਜਿਗਰਾ ਕਰ ਲਓ। ਸੱਚ ਸੁਣ ਵੀ ਲਓਗੇ ਕਿ ਨਹੀਂ?
ਮੈਨੂੰ ਤਾਂ ਪਤਾ ਵੀ ਕੀ ਸੱਚ ਆ, ਕੀ ਝੂਠ ਆ, ਪਰ ਤੁਸੀਂ ਆਪਣਾ ਵਹਿਮ ਪੂਰਾ ਕਰ ਲਓ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਹੋਇਆ ਹੋਇਆ।
ਕੋਈ ਗੱਲ ਨਹੀਂ, ਵਹਿਮ ਤਾਂ ਹੁਣ ਡਾਕਟਰ ਨੇ ਕੱਢ ਹੀ ਦੇਣਾ ਹੈ। ਚੱਲ ਵੀਰੇ, ਲੈ ਕੇ ਚੱਲ ਡਾਕਟਰ ਨੂੰ ਅੰਦਰ।
ਦੇਖਦੇ ਆ ਬਾਈ ਵਹਿਮ ਡਾਕਟਰ ਕਿਹਦਾ ਕੱਢਦਾ, ਸਾਡਾ ਕਿ ਤੁਹਾਡਾ?
ਉਹ ਚੱਲ ਬਾਗ ਜੋ, ਬਹਿਸਬਾਜ਼ੀ ਬਾਅਦ ਚ ਕਰ ਲਿਓ, ਪਹਿਲਾਂ ਕੰਮ ਕਰ ਲਓ ਜਿਹੜਾ ਕਰਨ ਵਾਲਾ।
ਨਾਲੇ ਮੇਰੀ ਗੱਲ ਸੁਣ ਲੈ ਕੁੜੀਏ, ਜਿਹੜਾ ਤਾਂ ਘਰ 'ਚ ਇੰਨਾ ਭੜਥੂ ਪਵਾਇਆ ਹੋਇਆ ਨਾ, ਜੇ ਹੁਣ ਗੱਲ ਸੱਚੀ ਹੋਈ ਦੇਖੀ ਫਿਰ ਤੇਰਾ ਕੀ ਬਣਾਊ ਮੈਂ।
ਮੰਮੀ, ਜਿਹੜਾ ਕੁਝ ਸੱਚ ਹੈ ਨਾ ਉਹ ਸੱਚ ਹੈ। ਨਹੀਂ, ਜਿਹੜਾ ਕੁਝ ਮੈਂ ਸੁਣਿਆ ਸੀ ਉਹ ਮੈਂ ਤੁਹਾਨੂੰ ਦੱਸਤਾ। ਮੈਂ ਕਿਹੜਾ ਆਪਦੇ ਕੋਲ ਜੋੜ ਕੇ ਕਹਿ ਰਹੀ ਹਾਂ ਕੁਛ?
ਜੋੜ ਕੇ ਹੀ ਕਿਹਾ ਹੋਇਆ, ਤਾਂ ਹੀ ਤਾਂ ਕੁੜੀ ਨੂੰ ਵੀ ਪਿੱਛੇ ਲਾਈ ਫਿਰਦੀ ਆ। ਉਹਨੂੰ ਨਿਆਣੀ ਨੂੰ ਕੀ ਪਤਾ ਹੈ?
ਮੰਮੀ, ਮੈਂ ਕਿਸੇ ਨੂੰ ਪਿੱਛੇ ਨਹੀਂ ਲਾਇਆ। ਤੇ ਦੂਜੀ ਗੱਲ, Lovepreet ਤਾਂ ਬੋਲਦੀ ਆ ਕਿਉਂਕਿ ਉਹ ਵੀ ਸੱਚੀ ਆ।
ਜਰਨੀ ਨਾ ਹੁੰਦਾ ਹੈਗਾ। ਚੱਲ ਦੇਖ ਲਈ, ਤੇਰੇ ਸਾਹਮਣੇ ਹੀ ਆ ਜਾਣਾ ਸਭ ਕੁਝ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਸਾਰਾ ਕੁਝ ਦਿਖਦੇ ਹੋਏ ਵੀ ਤੁਸੀਂ ਚੀਜ਼ਾਂ ਨੂੰ ਅਣਦੇਖਿਆ ਕਿਉਂ ਕਰ ਰਹੇ ਹੋ?
ਬਸ ਮੇਰੇ ਸਾਹਮਣੇ ਇੰਨੀ ਅਕਲ ਵਾਲੀ ਨਾ ਬਣ ਕੇ ਦਿਖਾ। ਜੇ ਤੂੰ ਅਕਲ ਵਾਲੀ ਹੁੰਦੀ, ਉਹਨੂੰ ਕਹਿੰਦੀ ਵੀ ਭਾਈ ਕੰਮ ਕਾਰ ਨਾ ਕਰਿਆ ਕਰ, ਮੈਂ ਆਪੇ ਕਰ ਲੂੰ। ਕੰਮ ਤੋਂ ਟਲਣ ਪਿੱਛੇ ਤੂੰ ਕੁੜੀ ਨੂੰ ਪਿੱਛੇ ਲਾ ਕੇ ਫਿਰ ਗਈ।
ਮੈਂ ਸਾਰੇ ਕੰਮ ਮੰਮੀ ਜੀ ਕਰੀ ਜਾਂਦੀ ਸੀਗੀ। ਸਾਰਾ ਕੁਝ ਸੁਣਨ ਦੇ ਬਾਵਜੂਦ ਵੀ ਮੈਂ ਪਾਗਲ ਨਹੀਂ ਹੈਗੀ ਵੀ ਇਹਨਾਂ ਦੇ ਅੱਗੇ ਪਿੱਛੇ ਫਿਰਾਂ।
ਚੱਲ ਹੁਣ।
ਬਸ ਕਰ, ਮੇਰੇ ਮੂਹਰੇ ਇੰਨਾ ਨਾ ਬੋਲ। ਆ ਦੇਖ ਲਈ ਹੁਣ ਤੈਨੂੰ ਪਤਾ ਲੱਗ ਜੂਗਾ ਕੀ ਸੱਚ ਆ ਕੀ ਝੂਠ ਆ।
ਕੋਈ ਨਾ, ਲੱਗ ਡਾਕਟਰ ਦੱਸੇ ਦਊਗਾ ਸਾਰਾ ਕੁਝ।
ਕੱਟ।
ਡਾਕਟਰ ਜੀ ਦਾ ਚੈੱਕਅਪ ਕਰਨ ਗਿਆ।
ਐਕਸ਼ਨ।
ਮੈਨੂੰ ਸੱਚੀ ਯਕੀਨ ਨਹੀਂ ਹੈਗਾ, ਮੈਨੂੰ ਐ ਲੱਗਦਾ ਜਿਵੇਂ ਡਾਕਟਰ ਝੂਠ ਬੋਲਦਾ ਹੋਵੇ।
ਹੱਦ ਕਰਦੀ ਐ ਲੈ।
ਇਹ ਕੀ?
ਇਹ ਤਾਂ ਬਸ ਆ ਮੇਰਾ ਕਮਾਲ ਹੈ ਨਾ। ਡਾਕਟਰ ਸਾਹਿਬ, ਇਹ ਗੱਲ ਨਾ ਆਪਣੇ ਤਿੰਨਾਂ ਦੇ ਵਿੱਚ ਹੀ ਰਹੇ।
ਕੋਈ ਨਾ ਜੀ, ਕੋਈ ਨਾ। ਪਰ ਕਾਕਾ, 500 ਨਾਲ ਨਹੀਂ ਸਰਨਾ।
ਉਹ ਤੁਸੀਂ ਪਰਵਾਹ ਕਿਉਂ ਕਰਦੇ ਹੋ ਜੀ? 500 ਤੁਹਾਨੂੰ ਮੈਂ ਹੋਰ ਦੇ ਦੂੰਗਾ, ਠੀਕ ਹੈ?
ਠੀਕ ਹੈ ਕਾਕਾ।
ਬਸ ਠੀਕ ਹੈ, ਚਲੋ ਜਾਈ ਬਾਰੇ ਸਾਰਿਆਂ ਨੂੰ ਦੱਸ ਦੋ। ਖੁਸ਼ ਹਾਂ ਹੁਣ ਤਾਂ?
ਕੁਛ ਤਾਂ ਹੈਗੀ ਆ, ਸਾਡੇ ਵੀ ਪਤਾ ਤਾਂ ਲੱਗੂਗਾ ਹੀ।
ਯਾਰ ਇਹ ਕੀ ਪਤਾ ਲੱਗੂਗਾ? ਬੌਲ ਮਰੀ ਜਾਂਦੀ ਆ ਤੂੰ, ਚੁੱਪ ਕਰ ਜਾ ਤੂੰ।
ਇਹ ਐਕਸ਼ਨ।
ਨਾ ਹੁਣ ਬੋਲਦੀ ਕਿਉਂ ਨਹੀਂ? ਗੁੰਗੀ ਕਾਹਤੋਂ ਬਣ ਗਈ? ਦੱਸ ਕੀ ਗੱਲ ਆ?
ਲੋਪੇ, ਦੱਸ ਕੀ ਹੋਇਆ? ਕੀ ਕਹਿੰਦਾ ਡਾਕਟਰ?
ਬੋਲ ਵੀ ਪੁੱਤ ਕੁਛ। ਕਿਉਂ ਬਾਬੇ?
ਨਾ ਦੱਸ ਦੇ ਹੁਣ ਕੀ ਬਣਿਆ? ਕਿਉਂ?
ਉਹ ਜੱਸੀ ਨੂੰ ਅੰਦਰ ਉਠਾ ਕੇ ਆਈ ਤੂੰ।
ਹੋਰ ਯਾਰ, ਤੈਂ ਨਹੀਂ ਆਉਣਾ।
ਤੂੰ ਕਿਹਾ ਨੀ ਮੈਨੂੰ, ਕਹਿੰਦੀ ਆ ਜੀ।
ਮੈਂ ਕਦੋਂ ਕਿਹਾ ਤੈਨੂੰ? ਇਹਨੂੰ ਕਿਹਾ ਗੱਲੇ ਬਾਬੇ ਨੂੰ।
ਤੁਸੀਂ ਸੀਨ ਕੱਟ ਹੋਇਆ, ਤੈਨੂੰ ਪਤਾ ਹੋਣਾ ਤੈਨੂੰ।
ਮਾਈਕ ਫੜ ਲਵੇ।
ਮੈਨੂੰ ਕਹਿੰਦੀ ਦੋਨਾਂ ਨੇ ਆਉਣਾ।
ਬਸ ਤੂੰ ਨਹੀਂ ਆਉਣਾ, ਜਾ ਭੱਜ ਜਾ।
ਮੇਰੀ ਆਵਾਜ਼ ਤੇਰੇ ਕੋਲ ਹੈਗਾ ਮੈਂ ਕਿਹਾ ਬਈ।
ਧਿਆਨ ਨਾਲ ਸੁਣੋ।
ਇਹਨੂੰ ਦੋ ਪਲੀਜ਼।
ਤੁਸੀਂ ਵੀ ਇਹਨੂੰ ਗਮਲੇ ਨੂੰ ਚੱਕ ਕੇ ਉੱਥੇ ਰੱਖੋ।
ਚਲੋ ਲਓ।
ਜ਼ਿਆਦਾ ਨੇੜੇ ਕਰਿਓ।
ਮੈਂ ਦੱਸਦਾ ਕੀ ਕਿ ਡਾਕਟਰ ਤੋਂ ਕਹੋਣਾ ਬਈ ਅੱਛਾ।
ਨਾ।
ਤੂੰ ਹੀ ਦੱਸਣਾ ਹੈ ਵੀ।
ਠੀਕ ਹੈ, ਮੈਂ ਕਹਿਣਾ ਦੇਖੋ ਮੈਂ।
ਇਹ ਪੁੱਤ ਕਿੱਥੇ ਹੈ? ਕੀ ਰਾਮ ਨੂੰ ਕਿੱਥੇ ਆ? ਸਿਗੜਾ ਹੋਊਗਾ ਯਾਰ।
ਤੇ ਆਈ ਨਹੀਂ, ਉਹ ਕਿੱਥੇ ਆਇਆ?
ਆ ਗਈ ਜਾਂਦੀ ਹੈ।
ਮੈਂ ਤਾਂ ਡਾਇਲੌਗ ਬੋਲੀ ਨਹੀਂ ਆ।
ਅੱਛਾ, ਚਲੋ।
ਆਇਆ ਵੀ ਨਹੀਂ ਦੁਬਾਰਾ। ਰੈਡੀ, ਐਕਸ਼ਨ।
ਬੱਚਾ ਹੋਣ ਵਾਲੇ ਦੇ? ਮੈਂ ਨਹੀਂ ਮੰਨਦੀ ਡਾਕਟਰ ਸਾਹਿਬ, ਤੁਸੀਂ ਜਾਣਬੁੱਝ ਕੇ ਝੂਠ ਬੋਲ ਰਹੇ ਹੋ।
ਮੈਡਮ, ਤੁਹਾਨੂੰ ਸਾਡੇ ਯਕੀਨ ਨਹੀਂ ਹੈਗਾ, ਸਾਡਾ ਰੋਜ਼ ਦਾ ਐਕਸਪੀਰੀਅੰਸ ਹੈ। ਨਰਸ ਥੋੜੀ ਝੂਠ ਬੋਲ ਰਹੀ ਹੈ।
ਅਰੇ ਹੋ ਕਿਵੇਂ ਸਕਦਾ ਹੈ?
ਬਸ ਹੁਣ ਬਾਬੇ ਤਾਂ ਬੋਲਣਾ ਨਹੀਂ ਸੀ, ਸਾਰੇ ਸੀਗੇ।
ਬਈ ਮੈਨੂੰ ਇਹ ਦਾ ਪਤਾ।
ਕਿਵੇਂ?
ਹੋਰ ਬਈ ਤਾਂ ਬੋਲਣਾ ਸੀ।
ਕੀ ਕਹਿਣਾ ਚਾਹੇਗੀ? ਕੀ ਕਹਿਣਾ ਚਾਹੇਗੀ?
ਮੈਂ ਕਹਿਣਾ ਚਾਹੂੰਗੀ ਮੈਂ ਬਹੁਤ ਨਾਈਸ ਪਰਸਨ ਹਾਂ, ਮੈਨੂੰ ਮਿਲੋ।
ਮੈਨੂੰ ਲਾਈਕ ਕਰੋ, ਫੋਲੋ ਕਰੋ।
ਫੋਲੋ ਕਰੋ, ਠੀਕ ਆ।
ਹਾਂਜੀ ਬਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੇਰੇ ਘਰ ਵਾਲੇ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਇੱਧਰ ਕਰੀ।
ਹਾਂਜੀ ਬੇਟੇ।
ਸਤਿ ਸ਼੍ਰੀ ਅਕਾਲ।
ਹੈਲੋ।
ਆਏ ਡਾਕਟਰ ਸਾਹਿਬ।
ਭੈਣ ਘਰਾਂ ਦਿੰਦਾ ਨਹੀਂ।
ਮੇਰੇ ਜੀਜੇ ਦੇ ਚੈਨਲ ਨੂੰ ਫੋਲੋ ਕਰ ਲਓ।
ਹਾਂ, ਨਾਲੇ ਸ਼ੱਕਰ ਪਾਰਾ ਕਰ ਲਓ, ਨਾਲੇ ਸ਼ੱਕਰ ਪਾਰਾ ਕਰ ਲਓ।
ਸ਼ੱਕਰ ਪਾਰਾ ਕਰ ਲਓ।
ਚਲੋ।
ਹਾਂਜੀ, ਖਾ ਲਈ ਰੋਟੀ? ਕਿੰਨੀਆਂ ਕਿੰਨੀਆਂ ਖਾ ਗਏ? ਕਿੰਨੀਆਂ?
ਤਿੰਨ।
30?
ਤਿੰਨ।
ਅੱਛਾ। ਹਾਂਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਂਗੇ ਵਾਲਾ।
ਹਾਂਜੀ, ਖਾ ਲਈ ਰੋਟੀ ਜੀ ਆਪਾਂ ਤਾਂ।
ਖਾ ਲਈ?
ਹਾਂ।
ਕਿੰਨੀਆਂ ਖਾ ਗਏ ਜੀ ਕਾਂਗੇ ਵਾਲਾ?
ਚਾਰ ਖਾਣੇ ਹੁੰਦੇ ਜੀ ਆਪਾਂ ਤਾਂ, ਚਾਰ ਜਾਂ ਤਿੰਨ ਬਸ। ਨਾ ਇਹ ਤੋਂ ਬਾਅਦ ਖਾਂਦੇ ਨਹੀਂ ਮੈਂ।
ਓਕੇ ਜੀ।
ਉਹ ਰੋਟੀ ਵਾਲੀ ਤੋਂ ਮੁਸਲ ਚ।
ਰੋਟੀ, ਅੱਛਾ ਇਹਨਾਂ ਤੋਂ ਤੁਸੀਂ ਇਹਨਾਂ ਹੋ ਗਿਆ ਮੈਂ ਰੋਟੀ ਵਾਲੀ। ਜੱਸੀ ਨੇ 17 ਤਿੰਨ।
ਨੇ ਖਾਧੀਆਂ 17 18। ਤਿੰਨ ਘੱਟ ਗਈ ਬਸ।
ਅਸਲੀ ਰਾਹ ਬੈਠੇ ਨੇ ਉਸਤਾਦ ਹੋਰੀ। ਉਸਤਾਦ ਜੀ, ਅਸਾਂ ਮੱਠੀ ਚਾਹੀਦੀ ਬਈ ਹੁਣ।
ਮੱਠੀ ਤੇ ਖਾਵਾਂਗੇ ਦੁਪਹਿਰੇ ਬਾਈ।
ਦੁਪਹਿਰੇ ਚਾਹ ਨਾਲ।
ਚਾਹ ਨਾਲ, ਉਹ ਸਾਡੀ ਫੇਵਰੇਟ ਆ।
ਓਕੇ।
ਵੈਸੇ ਅਸੀਂ ਮੱਠੀ ਦੇ ਇਲਾਵਾ ਨੂੰ ਉਹ ਮੰਗਾ ਲਏ ਥੋੜੇ ਸ਼ੱਕਰ ਪਰ ਜੀ ਦਿੰਦੇ ਛੋਟੇ ਛੋਟੇ।
ਅੱਛਾ।
ਪ੍ਰੀਤ ਬਾਈ ਨੂੰ ਕਿਹਾ ਸੀ, ਉਹ ਮੰਗਾਏ।
ਮਟਰੀ ਮੋਟਰੀ।
ਮਟਰੀ, ਹਾਂ।
ਮਟਰੀ ਮੋਟਰੀ ਖਾ ਲਿਆ ਕਰ।
ਥੋੜਾ ਜਿਹਾ ਬਟਰ ਚਿਕਨ ਹੋ ਜੇ ਹੁਣ ਹਲਕਾ ਜਿਹਾ ਉੱਪਰ ਦੀ।
ਨਹੀਂ, ਹੁਣ ਅਸੀਂ ਗੁੜ ਖਾਧਾ ਹੋਇਆ।
ਗੁੜ ਖਾ ਲਿਆ?
ਕੋਈ ਗੱਲ ਨਹੀਂ, ਅੱਧੇ ਘੰਟੇ ਬਾਅਦ ਚੱਲ ਜੂਗਾ।
ਰੋਟੀ ਖਾ ਲਈ, ਓਕੇ ਦੱਸੀ।
ਰੋਟੀ ਖਾ ਲਈ ਬਾਈ।
ਹੁਣ ਚਾਹ ਪੀਵਾਂਗੇ।
ਚਾਹ ਪੀਵਾਂਗੇ।
ਗੱਪ ਮਾਰਦੇ ਹੋ, ਚਾਹ ਤਾਂ ਤੁਸੀਂ ਪੀਂਦੇ ਨਹੀਂ। ਚਾਹ ਪਤਾ ਕੀ ਕਰਦਾ ਬਾਬਾ, ਇੱਕ ਮਿੰਟ, ਚਾਹ ਦਾ ਕੱਪ ਚੱਕ ਤਾਂ ਲੈਂਦਾ ਜਾ ਕੇ, ਮੈਨੂੰ ਆਂਟੀ ਨੇ ਦੱਸਿਆ ਨਹੀਂ, ਜਾ ਕੇ ਸਿੰਕ ਜੜੋ ਲਿਆਂਦਾ ਉੱਥੇ।
ਨਹੀਂ।
ਬਈ ਕੀ ਗੱਲ, ਅੰਨ ਦੀ ਬੇਅਦਬੀ ਕਰ ਰਿਹਾ ਫਿਰ?
ਨਹੀਂ, ਬੇਅਦਬੀ ਨਹੀਂ ਸੀਗੀ।
ਉਹੀ ਚਾਹ ਤੂੰ ਬਬਲੂ ਦੇ ਕੱਪ ਚ ਟਾਲਿਆ ਕਰੇ ਜੇ।
ਹਾਂ, ਉਹ ਮੱਖੀ ਮਰ ਗਈ ਸੀ ਉਹ ਚ।
ਇਹ ਦੋ ਕੱਪ ਪੀਂਦਾ ਹੈ।
ਮੱਖੀ ਮਰ
ਬਈ ਸਾਡੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਆਈ ਹੈ ਜੀ, ਅਸੀਂ ਆਡੀਅੰਸ ਨੂੰ ਦੇ ਰਹੇ ਹਾਂ।
ਓਕੇ, ਚਲੋ ਕੋਈ ਗੱਲ ਨਹੀਂ।
ਤੁਸੀਂ ਪਹੁੰਚੇ ਨਾ।
ਕਿਉਂਕਿ ਅਸੀਂ ਨਹੀਂ ਕਹਿੰਦੇ
ਕਹਿੰਦੇ ਸਟਾਈਲ ਨਾਲ ਉੱਥੇ ਵੀ ਰਾਣੀ ਦੇ ਮੈਂ ਇਹਨੇ ਦੇਖੀ ਦੁੱਧ ਦੀ ਪੱਤੀ ਪਾ ਕੇ ਦੇ ਬਬਲੂ ਦੇਖੀ।
ਉਹਦੇ ਕਰਦਾ ਪੇਤੀ ਲਾ ਕਰਦਾ ਬੰਦਾ ਬਈ ਸਿਰੇ ਦੀ ਚੁਗਲ ਹੋ
ਰਿਹਾ ਨਾ ਜਾ ਕੇ ਕਹਿੰਦਾ ਦੇਖੀ ਉਹਦੇ ਤੂੜੀ ਵਾਲੇ ਚ ਪਿੱਛੇ ਮੁੜਿਆ, ਮੈਂ ਮੂਹਰੇ ਖੜੀ, ਮੈਂ ਕਿਹਾ ਆਹ ਕੀ ਆਹਾ ਬਾਵਾ, ਮੈਂ ਕਿਹਾ ਆਹ ਕੀ ਕਰਿਆ ਵੀ ਮੈਨੂੰ ਇਹ ਦੇ ਦਿੰਦਾ।
ਬਬਲੂ।
ਮੈਂ ਕਿਹਾ ਮੈਂ ਤਾਂ ਪੀਤੀ ਨਹੀਂ, ਤੈਨੂੰ ਦੇ ਦੀ ਇਕੱਲੇ ਨੂੰ।
ਦੇਖੋ ਜੀ, ਚਾਹ ਦੇ ਵਿੱਚ ਸਾਰਾ ਕੁਝ ਪੈਂਦਾ, ਸ਼ੱਕਰ, ਚਾਹ ਪੱਤੀ, ਪਾਣੀ, ਉਹ ਤੇ ਗੈਸ ਵੀ ਬਲਦੀ ਹੈ, ਫਿਰ ਉਹਦਾ ਵੀ ਖਰਚਾ ਹੋ ਗਿਆ।
ਚਲੋ ਕੋਈ ਨੀ।
ਕਿਆ ਬਾਤ ਨਹੀਂ, ਇੱਕ ਮਿੰਟ, ਘੱਟੋ ਘੱਟ ਚਾਹ ਬਣਨ ਚ 10 ਮਿੰਟ ਲੱਗਦੇ ਨੇ, ਉਹ 10 ਮਿੰਟ ਵੀ ਬਰਬਾਦ ਹੁੰਦੇ ਨੇ। ਫਿਰ ਬਈ ਇਹ ਕੀ ਗੱਲ, ਕੱਪ ਤੂੰ ਬਬਲੂ ਨੂੰ ਹਟਾਇਆ ਕਰ।
ਉਹਦੀ ਗੱਲ ਬਾਬੂ ਤੇ।
ਆ ਫਿਰ ਦੋ ਕੱਪ ਵੱਧ ਪੀਣਾ ਬਈ
ਨਾ, ਮੈਂ ਕੀ ਅਸੀਂ ਅੱਧੀ ਅੱਧੀ ਪੀ ਲੈਂਦੇ ਬਾਈ।
ਨਹੀਂ, ਮੈਂ ਕਈ ਵਾਰ ਮੱਠੀ ਰਹਿ ਜਾਂਦੀ ਨਾ, ਕੱਲੀ ਮੱਠੀ ਖਾਣੀ ਔਖਾ ਹੁੰਦੀ ਹੈ।
ਮੱਠੀ ਹੁਣ ਅਸੀਂ
ਜਿਵੇਂ ਕਈ ਵਾਰ ਕੋਈ ਮੱਠੀ ਮੁੱਠੀ ਬਚ ਗਈ ਤਾਂ ਕੋਈ ਚਾਹ ਦੇਣ ਦਾ ਚਾਹਵਾਨ ਹੋਵੇ ਤਾਂ ਬਾਬੂ ਨੂੰ ਦੇ ਦੋ।
ਉਹ ਬਾਪੂ ਨੂੰ ਦੇ ਦੇ।
ਰੁੱਖੀ ਚੀਜ਼ ਨਹੀਂ ਖਾਂਦਾ।
ਹਾਂ, ਮੈਂ ਰੁੱਖੀ ਚਾਹ ਨਹੀਂ ਪੀਂਦਾ।
ਰੁੱਖੀ ਚਾਹ ਨਹੀਂ ਪੀਂਦਾ ਉਹ।
ਚੱਲ ਜਿਹਨੂੰ ਕੇਲਾ ਮਿਲ ਜੋ ਵੀ ਖਾ ਲੈ।
ਨਾਲੇ ਕਹਿੰਦੇ ਚਾਹ ਚ ਪਾ ਕੇ ਅੰਡਾ ਵੀ ਪੀ ਲੈਂਦਾ ਤੂੰ।
ਪਹਿਲਾਂ ਪੀਂਦਾ ਹੁੰਦਾ ਸੀ ਜਦੋਂ ਜਵਾਕ।
ਛੋਟਾ ਹੁੰਦਾ।
ਉਹ ਦੇਖ ਕੇ ਉਹ ਮੰਨ ਗਿਆ ਨਾ, ਮੈਂ ਬਣਾ ਲਿਆ ਸੀ।
ਨਹੀਂ, ਜਦੋਂ ਰੇਸ ਲਾਇਆ ਕਰਦਾ ਸੀ, ਇਹ ਤਿਆਰੀ ਕਰਦਾ ਸੀ ਆਰਮੀ ਦੀ।
ਆਰਮੀ ਦੀ ਮੈਂ ਤਿਆਰੀ ਕਰਦਾ
ਫੌਜ ਦੀ ਤਿਆਰੀ ਕਰਦਾ ਸੀ।
ਤੇ ਗਿਆ ਨਹੀਂ ਵੀ ਫੌਜ ਚ?
ਫੌਜ ਦੇ ਵਿੱਚ ਮੈਂ ਬਾਈ ਮੈਂ ਘੱਟੋ ਘੱਟ ਤਿੰਨ ਚਾਰ ਵਾਰ ਮੇਰੀ ਮਤਲਬ ਸਿਲੈਕਸ਼ਨ ਹੋ ਗਈ। ਉਹਦੇ ਵਿੱਚ ਮੈਨੂੰ ਨਾ ਕਲਰ ਬਲਾਈਂਡ ਆ ਮੈਂ, ਮਤਲਬ ਫੌਜ ਦੇ ਪ੍ਰਕਾਰ ਨਾਲ ਤਿੰਨ ਪ੍ਰਕਾਰ ਦੀ ਨਿਗਾਹ ਹੁੰਦੀ ਹੈ, ਇੱਕ ਨੇੜੇ ਦੀ, ਇੱਕ ਦੂਰ ਦੀ, ਇੱਕ ਕਲਰ ਨਿਗਾਹ ਹੁੰਦੀ ਹੈ। ਮਤਲਬ ਜਿਹੜੇ ਕਲਰ ਰੱਖੇ ਹੋਏ ਮੈਨੂੰ ਹਾਂ, ਮੇਰੇ ਹਰ ਵਾਰ ਅੱਖਾਂ 'ਚ ਐਮਐਚ ਪੈ ਜਾਂਦੀ ਸੀ।
ਅੱਖਾਂ 'ਚ ਐਮਐਚ ਪਾਦੀ ਸੀ ਤੇਰੇ? ਕਲੀਅਰ ਹੋਈ ਨਹੀਂ?
ਹਾਂ, ਉਹ ਕਲੀਅਰ ਹੁੰਦੀ ਨਹੀਂ, ਉਹ ਪਰਮਾਨੈਂਟ ਹੀ ਪੈਂਦੀ ਸੀ ਮੇਰੇ।
Permanent ਸੀ।
ਹਾਂ, ਮਤਲਬ ਪਰਮਾਨੈਂਟ।
ਉਹ ਨਿਗਾਹ ਜਿਹੜੀ ਤੂੰ ਉਹਦੇ ਮੈਨੂੰ ਦਿਖਾਈ ਸੀ ਆ?
ਹਾਂ ਬਈ, ਹਾਂ।
ਮੈਂ ਤਾਂ ਪੜ੍ਹ ਲੈਣੀ ਆ।
ਹਾਂ, ਉਹ ਤੁਹਾਡੀ ਮਤਲਬ ਸਹੀ ਹੈ। ਮੈਨੂੰ ਰੰਗ ਨਹੀਂ ਪਛਾਣਨੇ ਆਉਂਦੇ, ਮਤਲਬ ਆਹੀ ਕੱਪੜਾ ਜਿਵੇਂ ਹੁਣ ਮੈਨੂੰ
ਜਿਵੇਂ ਆਹ ਬਾਈ ਊਂ ਇਹ ਲਾ ਹੋਆ।
ਨੀਲਾ ਲੱਗਦਾ ਮੈਨੂੰ।
ਨੀਲਾ ਲੱਗਦਾ।
ਥੋੜਾ ਨੇਰ ਚ ਕਰ ਮੈਨੂੰ ਕਾਲਾ ਲੱਗੂਗਾ ਵੀ ਕਾਲਾ ਹੈ।
ਹਾਂ, ਫਿਰ ਕਾਲਾ ਹੀ ਹੈ।
ਕਾਲਾ ਹੀ ਹੁੰਦਾ ਇਹ।
ਇਹਨੂੰ ਕਹਿੰਦੇ ਨੇ ਨੇਵੀ ਬਲੂ, ਜਿਹੜਾ ਕਿ ਬਲੈਕ ਬਲੂ ਦੇ ਵਿੱਚ, ਬਲੈਕ ਦੇ ਵਿੱਚ।
ਮਤਲਬ ਜਿਹੜੀ ਇਹ ਨਿਗਾਹ ਹੁੰਦੀ ਆ ਬਾਈ, ਕਲਰ ਬਲਾਈਂਡ ਹੁੰਦੀ ਹੈ ਕਹਿੰਦੀ, ਮਤਲਬ ਇਹ ਬੰਦੇ ਨੂੰ 100 ਚੋਂ ਇਹ ਮੈਨੂੰ ਤਾਂ ਵਾਈਟ ਜੀ ਲੱਗਦੀ ਆ।
ਆਹ ਚੱਪਲ ਕਿਹੜੀ ਰੰਗ ਦੀ ਵਾਈਟ?
ਇੰਨਾ ਨਾ ਵੀ ਨਹੀਂ ਤੂੰ ਖਸਮਾ।
ਨਹੀਂ, ਸੱਚੀ ਕਹਿ ਰਿਹਾ।
ਪਿੰਕ ਹੈ, ਅੱਛਾ।
ਹਾਂ, ਮੈਂ ਉਹੀ ਗੱਲ ਨਾ, ਮਤਲਬ ਦੂਜੇ ਬੰਦੇ ਨੂੰ ਬਾਈ ਮਜ਼ਾਕ ਲੱਗਦਾ ਹੈ ਵੀ ਮੈਂ ਮਜ਼ਾਕ ਕਰਦਾ।
ਨਹੀਂ, ਫਿਰ ਤੂੰ ਜਿਹੜੇ ਕੱਪੜੇ ਉਹਦੇ ਵਾਸਤੇ ਚੁਆਇਸ ਕਰਦਾ, ਸਿਲੈਕਸ਼ਨ ਵੀ ਆ ਕੱਪੜੇ ਖਰੀਦ ਕੇ ਲੈ ਕੇ ਆਉਣਾ ਮੈਂ।
ਜਿਹੜੇ ਹੁਣ ਤੁਹਾਨੂੰ ਇੱਕ ਗੱਲ ਹੋਰ ਨੌਲੇਜ ਦਾ, ਜਿਹੜਾ ਬੰਦੇ ਨੇ ਫੇਸਬੁੱਕ ਬਣਾਈ ਹੈਗੀ, ਜਿਹਨੇ ਮਤਲਬ ਇਹ ਜੇ ਮੈਂ ਨਾਮ ਤਾਂ ਭੁੱਲ ਗਿਆ ਉਹਨਾਂ ਦਾ, ਜਿਨ੍ਹਾਂ ਨੇ ਫੇਸਬੁੱਕ ਬਣਾਈ ਆ, ਮਾਰਕ ਵਰਕ ਤੋਂ ਇਦਾਂ ਦੀ ਕੁਛ ਆ।
ਮਾਰਕ ਕੁਛ। ਹਾਂ, ਇਹ ਕੁਛ ਆ।
ਤੇ ਉਹ ਵੀ ਕਲਰ ਬਲਾਈਂਡ ਆ, ਉਹਨੇ ਬਲੂ ਕਲਰ ਇਸੇ ਵਾਸਤੇ ਬਣਾਇਆ। ਸਾਨੂੰ ਵੀ ਜਿਹੜੇ ਰੰਗ ਦੇ ਗੂੜੇ ਰੰਗ ਹੀ ਪਸੰਦ ਆਉਂਦੇ ਨੇ, ਗੂੜੇ ਰੰਗ ਹੀ ਸਾਨੂੰ ਜ਼ਿਆਦਾਤਰ ਦਿਖਦੇ। ਮੈਨੂੰ ਕਿਵੇਂ ਯੈਲੋ ਰੰਗ ਪਸੰਦ ਹੈ, ਬਲੂ ਹੋ ਗਿਆ।
ਤੇ ਫਿੱਕੇ ਰੰਗ ਦੇਖਦੇ ਨਹੀਂ?
ਫਿੱਕੇ ਰੰਗ ਸਾਨੂੰ ਦਿਖਦੇ ਨਹੀਂਗੇ। ਉਹ ਬੰਦਾ ਵੀ ਕਲਰ ਬਲਾਈਂਡ ਹੈ ਜਿਹਨੇ
ਓਕੇ।
ਆ ਪੈਂਟ ਦਾ ਕਲਰ ਤੇਰੀ ਦਾ?
ਇਹ ਤਾਂ ਹੁਣ ਚਲੋ ਪਤੀ ਵੀ ਇਹ ਤਾਂ ਕਹਿ ਸਕਦੇ ਖਾਕੀ ਜਾਂ ਇਹ, ਮਤਲਬ ਇਹਦੇ ਤੁਹਾਨੂੰ ਹਾਂ, ਵੀ ਜਿਹੜੇ ਆਮ ਪਤੇ ਲੱਗ ਜਾਂਦਾ ਵੀ ਆਹ ਤਾਂ ਰੰਗ ਇੱਕੇ ਆ।
ਇੰਨਾ ਕੁ ਤਾਂ ਪਤਾ ਮਤਲਬ ਹਾਂ।
ਜਿਵੇਂ
ਉਹ ਰੰਗ ਕਿਹੜਾ ਮੰਜੇ ਦਾ ਕੱਪੜਾ?
ਇਹ ਮੈਨੂੰ ਪਤਾ ਨਹੀਂ।
ਪਤਾ ਨਹੀਂ। ਨਹੀਂ, ਉਹ ਮਤਲਬ ਦਿਖਣ ਕੀ ਰਿਹਾ?
ਵੀ ਹਰਾ, ਹਰਾ, ਹਰਾ।
ਹਰਾ।
ਹਾਂ, ਹਰਾ ਹਰਾ ਕਹਿ ਸਕਦਾ, ਹਾਂ, ਹਰਾ ਕਹਿ
ਇਹ ਗ੍ਰੇ ਹੈ ਯਾਰ।
ਇਹ ਗ੍ਰੇ ਹੈ।
ਗ੍ਰੇ।
ਜਿਵੇਂ ਗੂੜੇ ਆ ਦਿਸਦੀ।
ਹਾਂ, ਇਹ ਤਾਂ ਨੀਲਾ ਹੈ, ਇਹ ਤਾਂ ਨੀਲਾ, ਇਹ ਲਾਲ ਹੋ ਗਿਆ ਆ ਥੋੜਾ।
ਇਹ ਫਿੱਕੇ ਰੰਗ ਨਹੀਂ ਦੇਖਦੇ।
ਫਿੱਕੇ ਰੰਗ ਨਹੀਂ ਦੇ ਬਾਈ, ਹਾਂ।
ਤੈਨੂੰ ਆਪਦਾ ਰੰਗ ਦਿਖਦਾ?
ਆਪਦਾ ਰੰਗ ਤਾਂ ਸ਼ੀਸ਼ੇ ਦੀ
ਹਾਂ, ਕੀ ਹੈ ਫਿਰ ਉਹ?
ਥੋੜਾ ਮਤਲਬ ਸਾਂਵਲਾ ਜਿਹਾ ਰੰਗ ਹੈਗਾ।
ਓਕੇ।
ਠੀਕ ਹੈ, ਤੇ ਮਤਲਬ ਬਸ ਉਹ ਨਿਗਮ
ਇਹ ਸੀ ਜੀ ਬਾਬਲੂ ਵੰਡ ਰੁੱਖਾਂ ਦੀ।
ਨਹੀਂ, ਐਕਸੀਡੈਂਟ ਲਾਇਆ ਕਰਦਾ ਰੇਸ?
ਹਾਂ ਬਾਈ, ਮੈਂ ਦੋ ਵਾਰ ਮਤਲਬ ਲਾਇਆ ਹੋਇਆ ਐਕਸੀਡੈਂਟ ਲਾਇਆ ਸਾਡੇ ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ, ਆਪਣੇ ਉੱਥੇ ਜੀ ਜਿਹੜਾ ਬਾਹਰ ਹੀ ਸਟੂਡੀਓ ਵਾ।
ਇਹ ਇਸ ਚੀਜ਼ ਦਾ ਨਜਾਇਜ਼ ਫਾਇਦਾ ਵੀ ਚੱਕਦੇ ਬਈ। ਜਿੱਦੇ ਸਾਡੇ ਇੱਕ ਵਾਰ ਸ਼ੂਟ ਸੀਗਾ, ਆਰਟਿਸਟ ਸਾਰੇ ਸ਼ੂਟ ਕਰਕੇ ਵਾਗੇ, ਸਾਡੇ ਅੰਦਰ ਪਿਆ ਸੀ ਬਿਸਕੁਟਾਂ ਦਾ ਡੱਬਾ ਵੱਡਾ ਲਿਆਂਦਾ, ਇਹ ਚੱਕ ਕੇ ਤੇ ਚੱਕਦੀ ਐਥਲੀਟ ਆ।
ਅੱਛਾ।
ਪਿੰਡ ਜਾ ਕੇ ਰੁਕੇ ਸਿੱਧਾ।
ਉਹ ਬਾਈ ਜਦੋਂ ਭੁੱਖ ਲੱਗਦੀ ਹੈ ਫਿਰ ਮੈਨੂੰ ਕੁਛ ਨਹੀਂ ਪਤਾ ਲੱਗਦਾ।
ਹਾਂ।
ਦਿਖਦਾ ਨਹੀਂ ਕੁਛ ਵੀ, ਅੱਗੇ ਪਿੱਛੇ ਕਹਾਂ।
ਆਪਣੀ ਚੀਜ਼ਾਂ ਲੁਕੋ ਕੇ ਰੱਖਿਆ ਕਰੋ ਜਦੋਂ।
ਇਦੋਂ ਤੋਂ 15 ਮਿੰਟ ਪਹਿਲਾਂ ਮੇਰੇ ਕਾਲਜ ਖੋਹ ਭਰੀ Lovepreet ਬਾਈ ਵੱਲੋਂ ਸੀਨ ਚੱਲਦਾ, ਮੈਂ ਉਦੋਂ ਵੀ ਬਿਸਕੁਟ ਚੱਕ ਕੇ ਖਾਧੇ।
ਮੰਨ ਗਿਆ, ਮੰਨ
ਕੀ ਬਾਤ ਹੈ।
ਉਹ ਕਰੀ ਸੀ ਮੇਰੇ ਕਾਲਜ ਦੇ ਵਿੱਚ ਤੇ ਮੈਂ
ਪਰ ਤੂੰ ਆ ਸ਼ੈਤਾਨੀ ਛੱਡ ਦੇ।
ਕਿਹੜੀ ਬਾਈ?
ਕਿਸੇ ਦੇ ਵੀ ਘਰੇ ਜਾ ਕੇ ਕਹਿਣਾ ਵੀ ਆਹ ਖਾਣੇ ਸੀ ਵੀ ਹੈ।
ਬਈ। ਇਹ ਜਿੱਥੇ ਬਾਈ ਮੈਨੂੰ ਐ ਲੱਗਣ ਲੱਗਦਾ ਵੀ ਇੱਥੇ ਆਪਣਾਪਣ ਜਿਹਾ ਲੱਗਦਾ, ਮੈਂ ਉੱਥੇ ਜ਼ਿਆਦਾ ਹੱਥ ਪੈਰ ਜੇ ਮਾਰਦਾ ਨਹੀਂ।
ਪਰ ਸਾਰਿਆਂ ਦਾ ਸੁਭਾਅ ਨਹੀਂ ਨਾ ਬਈ ਸੇਮ ਹੁੰਦਾ।
ਹਾਂ ਬਾਈ, ਉਹੀ ਹੁੰਦਾ ਨਾ ਫਿਰ ਉੱਥੇ ਫਿਰ ਦੇਖਿਆ ਜਾਂਦਾ ਬੰਦਾ, ਇੱਕ ਦੋ ਵਾਰੀ ਚ ਬੰਦਾ ਪਤਾ ਲੱਗ ਜਾਂਦਾ ਬੰਦਾ ਕਿਹੋ ਜਿਹਾ। ਹੁਣ ਤੁਹਾਡੇ ਨਾਲ ਆਪਾਂ ਹੁਣ ਇੰਨਾ ਟਾਈਮ ਹੋ ਗਿਆ, ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਬੰਦੇ ਕਿਵੇਂ ਨੇ, ਕਿੱਦਾਂ ਦੇ ਹਨਾ। ਸੋ ਉੱਥੇ ਹੀ ਹੱਥ ਪੈਰ।
ਮੈਨੂੰ ਸੱਚੀ ਦੱਸਦੀ ਆ, ਮੈਨੂੰ ਖੁਦ ਨਹੀਂ ਪਤਾ ਹੁੰਦਾ ਬਿਸਕੁਟ ਭੁਜੀਆ ਕਿੱਥੇ ਪਿਆ ਹੈ, ਪਰ ਬਾਬੂ ਨੂੰ ਪਤਾ ਹੈ।
ਮੈਂ ਮਾੜਾ ਇੱਕ ਵਾਰੀ ਰਸੋਈ 'ਚ ਗੇੜਾ ਮਾਰਨ, ਮੈਨੂੰ ਉਹਦੀ ਪਤਾ ਲੱਗ ਜੂ ਕੋਈ ਕਿਹੜਾ ਸਮਾਨ ਕਿੱਥੇ ਪਿਆ।
ਜ਼ਰੂਰੀ ਹੈ ਗੇੜਾ ਮਾਰਨਾ।
ਚਲੋ ਜੀ, ਆਪਾਂ ਕਰੀਏ ਸ਼ੂਟ ਹੁਣ, ਇਧਰਲਾ ਸ਼ਾਟ ਕਰਦੇ ਆ।
ਓਕੇ।
ਨੰਨੂ ਨੂੰ ਭਾਲ ਕੇ ਲਿਆਓ, ਕਿੱਥੇ ਲੁਕ ਰਿਹਾ ਹੈ?
ਉਸਤਾਦ ਜੀ ਅੰਦਰ ਬੈਠੇ ਨੇ। ਉਸਤਾਦ ਜੀ ਆ ਵਿਹਲੇ ਬੈਠੇ ਨੇ ਇੱਧਰ, ਸ਼ੂਟ ਚੱਲ ਰਿਹਾ ਬਾਈ ਬਾਹਰ।
ਬਹੁਤ ਹਲ ਵਾਕੇ ਹੈ।
ਮਾੜਾ ਜਿਹਾ ਉਹ ਕਰਦੇ ਆ, ਵੀਡੀਓ ਪਾਉਣੇ, ਅਪਲੋਡ ਕਰਦੇ ਆ।
ਨਹੀਂ ਨਹੀਂ ਵੀ
ਆ ਗਈਆਂ ਨਾ।
ਇਹ ਖਾ ਇਹਨਾਂ ਨੇ ਖਾਧੀਆਂ ਨੇ ਹੁਣ 10 10 ਰੋਟੀਆਂ ਸਾਰਿਆਂ ਨੇ। ਆ ਆ ਗਏ ਉਸਤਾਦ ਜੀ ਪਹਿਲਵਾਨ।
11 ਖਾਧੀਆਂ ਨਾ, 11।
ਇਹਦੀ ਆਦਤ ਹੈ ਬਾਈ 10 ਰੋਟੀਆਂ ਖਾ ਕੇ ਉਦੋਂ ਬਾਅਦ ਇੱਕ ਬਿਸਕੁਟ ਖਾਣਾ।
ਇੱਕ ਨਹੀਂ, ਤੀਜਾ ਹੈ।
ਕਦੀ 15 ਖਾ ਗਿਆ ਬੰਦਾ, ਕਿਹੜੇ ਦਿੰਦਾ ਦਿੰਦਾ।
ਟੱਕਰ ਵਾਲੇ ਨੇ।
ਐ ਮੰਗਾਊਗਾ ਮੈਂ ਬਿਸਕੁਟ।
ਨਵੇਂ ਲਿਆ ਦੂੰਗਾ।
ਇਹ ਬੰਦੇ ਨੂੰ ਬਈ ਇਹ ਰੋਟੀ ਪੁੱਛ ਲਈਏ, ਵੈਸੇ ਇਹ ਐ ਕਹਿੰਦਾ ਹੁੰਦਾ ਖਾਧੀ ਹੋਈ ਹੈ।
ਖਾਧੀ ਹੋਈ ਹੈ।
ਖਾਧੀ ਹੋਈ ਹੈ।
ਹਾਂ, ਖਾਧੀ ਹੋਈ ਹੈ।
ਪਤਾ ਨਹੀਂ ਮੇਰਾ ਵਾਲਾ ਪਤਾ ਨਹੀਂ ਕਿਹੜੀ।
ਇਹਨੇ ਪਤਾ ਨਹੀਂ ਬਈ ਯਾਰ, ਮੈਨੂੰ ਲੱਗਦਾ 2-3 ਸਾਲਾਂ ਦਾ ਕੋਟਾ ਪੂਰੀ ਕਰਿਆ ਹੋਇਆ।
ਕਰ ਰੱਖਿਆ ਕੋਟਾ ਪੂਰਾ। ਮੈਂ ਉਹ ਕਢਾ ਰੱਖਿਆ ਆਪਦੇ ਅੰਦਰੋਂ ਆ ਰੋਟੀ ਰਾਟੀ ਦਾ ਫੰਕਸ਼ਨ ਕਢਾ ਰੱਖਿਆ।
ਆਹ ਉਸਤਾਦ ਜੀ ਇੱਧਰ ਬੈਠੇ ਨੇ, ਡਾਕਟਰ ਸਾਹਿਬ। ਉਹ ਹੈ ਪ੍ਰੀਤ ਘੁਮਾਣ।
ਜਾਣਦੇ ਨਹੀਂ ਸਾਰੇ।
ਇਹ ਜਾਣਦੇ ਨਹੀਂ?
ਮੈਨੂੰ ਤਾਂ ਕੋਈ ਜਾਣਦਾ ਨਹੀਂ ਮੈਨੂੰ ਜਿਸ ਕੋੜਾ।
ਇੱਕ ਆ ਬੈਠੇ ਇੱਕ ਫਿਰ ਇਹ।
ਬਹੁਤ ਪਿਆਰ ਕਰਦੇ ਨੇ ਸਾਰੇ ਮੈਨੂੰ। ਸਭ ਤੋਂ ਮੇਨ ਹੈ, ਇਹ ਤੋਂ ਸਟਾਰਟਿੰਗ ਕਰਨੀ ਚਾਹੀਦੀ ਹੈ। ਹੱਸਿਆ ਗਿਆ ਉਹਨੂੰ ਦੇਖ ਕੇ।
ਇਹ ਸਾਡੇ ਉਸਤਾਦ ਜੀ ਨੇ।
ਉਸਤਾਦ ਜੀ ਨੇ।
ਹਾਂ।
ਇਹ ਮੇਰੇ ਨਾਲ ਹੀ ਸੌਂਦਾ ਬਈ ਇਹ।
ਹਾਂ।
ਰੋਟੀ ਮੇਰੇ ਨਾਲ ਖਾਂਦਾ ਹੈ।
ਓਕੇ।
ਪੂਰੀ ਪੈਂਦਾ, ਇਹਦੇ ਇਹੀ ਜਗ੍ਹਾ ਪੱਕੀ।
ਹੂੰ, ਇਹ ਤਾਂ ਸਾਰੀ ਕਿਤੇ ਜਗ੍ਹਾ, ਇਹਨੂੰ ਕਿਹੜਾ ਸੋਚ ਹੈ।
ਸਾਰਾ ਘਰ ਹੀ ਇਹਦਾ।
ਇਹਨੂੰ ਕਿਹੜਾ ਐ ਆ ਵੀ ਲੱਛੂ ਦੇ ਦੇਣੇ ਨੇ।
ਲੱਛੂ ਦੇ ਦੇਣ ਕਿਹੜੀ ਚਾਹ ਕੋਲ ਕਿਹੜੀ ਦੁਕਾਨ ਤੋਂ ਆਉਂਦਾ।
ਵੀ ਚਾਹ ਕੋਲ ਚਰੰਜੀ ਕੇ ਆਉਂਦਾ, ਕਿਹਦੇ ਆਉਂਦਾ, ਇਹਦਾ ਮਿਲੇ ਜਾਣਾ।
ਚਾਹ ਪੀਂਦਾ ਇਹ, ਜਵਾਕ ਬਦਨਾਮ ਕਰਕੇ।
ਇਹਨੂੰ ਕਿਹੜਾ ਇਹਨੂੰ ਕਿਹੜਾ ਸੇਬਾਂ ਦਾ ਰੇਟ ਪਤਾ ਕੀ ਹੈ, ਨਾ ਖੀਰਿਆਂ ਦਾ ਪਤਾ।
ਫੇਰ ਤਾਂ ਖਾਊਗਾ ਅਗਲਾ ਬਈ।
ਸਹੀ ਹੈ।
ਆ ਖਾਊਗਾ ਖਾਊਗਾ।
ਲਿਆ ਕੇ ਦਿੰਦੀ ਆ।
ਓਏ ਇੱਕ ਗੱਲ ਹੋਰ ਆ, ਅੱਛਾ, ਲੀਵਰ ਇਹਦਾ ਇੱਕ ਸੇਬ ਦੀ ਫਾੜੀ ਜਿੱਡਾ ਹੈ।
ਐ।
ਹਾਂ, ਪਰ ਇਹ ਖਵਾ ਕੋਈ ਚਾਹੀਏ ਤੂੜੀ ਵਾਲੀ ਖਵਾ ਨਹੀਂ ਹੁੰਦੀ ਜਿਵੇਂ ਤੁਹਾਨੂੰ ਤੁਹਾਨੂੰ ਭਰ ਲੈਂਦਾ ਜਰਾ।
ਲੀਵਰ ਦਾ ਐਡਾ ਕੀ ਹੈ?
ਖਾਂਦਾ ਘੱਟ ਖਾਂਦਾ ਘੱਟ ਹੈ ਇਹ।
ਜਮੀ ਘੱਟ ਖਾਂਦਾ ਹੈ।
ਇੱਕ ਸੌਂਦਾ ਵਾਲਾ ਇਹ।
ਜਮੀ।
ਕੁੰਭਕਰਨ ਕੇ ਲਾਣੇ ਜੋ ਹੈ।
ਕੁੰਭਕਰਨ ਕੇ ਲਾਣੇ ਉਹਨਾਂ ਜੋ ਹੈ।
ਹੂੰ।
ਜੱਜ ਦਾ ਮੁੰਡਾ ਅਗਲਾ ਇਹ ਪਤਾ।
ਹਾਂ, ਘਰਾੜੇ ਲੱਗ ਰਿਹਾ ਮਾਰਨ।
ਬਸ ਇੰਨੀ ਕਾਉਂਦਾ ਹੁੰਦਾ ਹੁਣ।
ਜੱਜ ਸੀ ਡੈਡੀ।
ਉਦੋਂ ਕਿਹਾ ਸੀ ਨਾ ਮੈਂ ਜਾ ਕੇ ਲੱਗੂ।
ਹਾਂ।
ਮੈਨੂੰ ਕਿਹਾ, ਮੈਂ ਅੰਕਲ ਨੂੰ ਫੋਨ ਕਰਿਆ, ਇਹਨੇ ਫੋਨ ਕਰਿਆ ਅੰਕਲ ਨੂੰ।
ਇਹਨਾਂ ਦੀ ਲੜਾਈ ਹੋ ਰਹੀ ਹੈ ਬਈ ਗੱਡੀ ਸਿਖਾਉਣ ਪਿੱਛੇ।
ਹਾਂ ਯਾਰ, ਮੈਂ ਅੰਕਲ ਨੂੰ ਫੋਨ ਕਰਦਾ ਨਾ ਬਈ, ਸੱਚੀ ਗੱਲ ਦੱਸਾਂ ਵੀ ਅੰਕਲ ਅਸੀਂ ਫਲਾਣੇ ਵੀ ਸ਼ਾਮ ਦਾ ਟਾਈਮ ਦੇ ਦੇ ਸਾਨੂੰ ਸਵੇਰ ਦਾ। ਉਹ ਉਹਨੇ ਇੱਕ ਦਿਨ ਮੈਨੂੰ ਸ਼ਾਮ ਦਾ ਟਾਈਮ ਦਿੱਤਾ, ਕਹਿੰਦਾ 5 ਵਜੇ ਆ ਜਿਓ।
ਹਾਂ।
ਉਸਤਾਦ ਹੋਰੀ ਕਹਿੰਦੇ ਪਤਾ ਨਹੀਂ ਕਿੱਥੇ ਜਾਣਾ, ਫਿਰ ਉਹਨੂੰ ਮੈਂ ਇਹੋ ਜਿਹਾ ਬਹਾਨਾ ਮਾਰਿਆ।
ਉਸ ਤੋਂ ਬਾਅਦ ਆਪਾਂ ਗਏ ਸੀ ਕਿਤੇ।
ਮੈਂ ਨਾ ਉਹ ਪਤਾ ਨਹੀਂ ਕਿੱਥੇ ਜਾਣਾ ਸੀ, ਮੈਂ ਉਹਨੂੰ ਇਹੋ ਜਿਹਾ ਬਹਾਨਾ ਮਾਰਿਆ, ਅੰਕਲ ਅੰਮਾ ਐ ਕਰਕੇ ਯਾਰ ਸਾਡੇ ਤਾਂ ਰਿਸ਼ਤੇਦਾਰੀ ਪਤਾ ਨਹੀਂ ਵਿਆਹ ਆ ਰਿਹਾ, ਪਤਾ ਨਹੀਂ ਪ੍ਰੋਗਰਾਮ ਆ, ਪਤਾ ਨਹੀਂ ਕੀ, ਮਾਂ ਅਸੀਂ ਹੁਣ ਨਹੀਂ ਆ ਸਕਦੇ, ਮਾਂ ਯਾਰ ਅਸੀਂ ਉਹ ਨਵੇੜੇ।
ਉਹ ਕਹਿੰਦਾ ਹੋਏ ਤੱਕ ਪ੍ਰੋਗਰਾਮ।
ਸਵੇਰੇ ਸਵੇਰੇ ਤੁਸੀਂ ਗਰਾਊਂਡ ਜਾਂਦੇ ਹੋ?
ਇਹ ਗੱਲ ਹੋ ਗਈ, ਇਹ ਗੱਲ 3 ਮਹੀਨਿਆਂ ਦੀ ਹੋ ਗਈ।
ਗਰਾਊਂਡ ਜਾਂਦੀ ਆ।
ਸਵੇਰੇ ਗਰਾਊਂਡ ਵੀ ਜਾਂਦੇ ਹੋ ਬਾਈ ਤੁਸੀਂ?
ਗਰਾਊਂਡ ਜਾਂਦੇ ਆ ਬਾਈ।
ਹਾਂ, 5 ਵਜੇ ਉੱਠ ਕੇ।
ਰਨਿੰਗ ਕਰਨ ਜਾਂਦੇ ਆ ਅਸੀਂ।
ਰਨਿੰਗ ਕਰਕੇ।
ਹਾਂ, ਰਨਿੰਗ ਕਰਨ ਜਾਂਦੇ ਹੋ।
ਹਾਂ।
ਉਹ ਸਾਡੀ ਸੜਕ ਟੋਏ ਟੂਏ ਵਾਲੇ ਪਾਤੇ ਯਾਰ ਇਹ 2-3 ਮਹੀਨਿਆਂ ਦੇ।
ਤੇਰੇ ਘਰੇ ਜਾ ਕੇ ਰਿਕਾਰਡ ਜ਼ਰੂਰ ਤੋੜੇ ਸੀ।
ਹਾਂ, ਇੱਕ ਦਿਨ ਗਏ ਸੀਗੇ।
ਨਾ ਉੱਥੇ ਜਾ ਕੇ ਰਾਮ ਨੂੰ ਆਉਣਾ
ਮਹੀਨਾ ਜਾਂਦੇ ਰਹੇ ਲਗਾਤਾਰ।
ਬਾਈ ਉਹ ਬਾਈ ਜਿਹੜਾ ਆਪਣਾ ਪੁਲ ਨਹੀਂ ਦੇਖਾ ਖੜਾਣ ਵਾਲਾ,
ਹੁਣ ਤਾਂ 20
ਹਾਂ,
ਜਿਹੜੇ ਟੋਏ ਟਾਏ ਪਾਏ ਆ ਦੋ ਜਣਿਆਂ ਨੇ ਪਾਏ ਹੋਏ ਨੇ।
ਓਏ ਓਏ ਬਾਈ ਬਣ ਕੇ ਆਏ ਨਾ ਉਹ ਲਾਈਨ ਕਰੇ ਸਾਡੇ ਤੇ ਸਰਕਾਰ ਕੇਸ ਕਰਦੇ ਕਿ ਤੁਸੀਂ ਕਾਹਤੋਂ ਪੱਟ ਗਏ ਹੋਗੇ ਉੱਤੇ ਟੋਏ।
ਐ ਦੇਖ ਲਈ, ਹੇਮਕੁੰਟ ਸਾਹਿਬ ਜਾਣਾ ਹੈ, ਉੱਥੇ ਲੱਗ ਜੂ ਪਤਾ ਕੌਣ ਕਿੰਨੇ ਕੁ ਪਾਣੀ 'ਚ।
ਹਾਂ, ਉੱਥੇ ਪਤਾ ਲੱਗੂ ਕਿ ਜਿਹੜਾ ਘੋੜਿਆਂ ਤੇ ਚੜੂ ਕਿਹੜਾ, ਜਿਹੜਾ ਇੱਕ ਜਿਹੜਾ ਘੋੜੇ ਤੇ ਚੜੂ ਅਗਲੇ ਜਨਮ ਉਹਨੂੰ ਗਧਾ ਬਣਾਊ ਰੱਬ।
ਘੋੜੇ ਤੇ ਨਹੀਂ ਚੜਦੀ ਜੱਟੀ। ਹਾਂ, ਘੋੜੇ ਤੇ ਨਹੀਂ ਚੜਦੀ
ਤੁਰ ਕੇ ਜਾਣਾ ਹੈ।
ਹੂੰ।
ਇਹ ਗੱਲ।
ਪਹਿਲੀ ਵਾਰੀ ਜਦੋਂ ਗਈ ਸੀ ਸਭ ਤੋਂ ਅੱਗੇ ਜਾਂਦੀ ਸੀ।
ਇਹ ਉੱਥੇ ਪਤਾ ਲੱਗੂ ਮਿਹਨਤਾਂ ਦਾ।
ਹਾਂ, ਲੱਗੀਆਂ ਮਿਹਨਤਾਂ।
ਮਿਹਨਤ ਤਾਂ ਕਹਿਣ ਵਾਲੀ ਗੱਲ ਹੈ, ਅਗਲੀ ਗਰਾਊਂਡ ਜਾਂਦੇ ਆ ਉੱਥੇ ਜਾ ਕੇ
ਓਏ ਰਾਮ ਨੂੰ ਖਾਧੀਆਂ ਚੂਰੀਆਂ ਕੰਮ ਆਉਣੀਆਂ ਓਏ, ਜਿੰਨੀ ਖਾਧੀ ਜਾਂਦੀ ਆ ਪਹਿਲਾਂ ਪਹਿਲਾਂ ਚੂਰੀ ਖਾ ਲਓ।
ਖਾ ਖਾ ਕੇ ਗੋਗੜਾ ਵਧਾ ਰੱਖਿਆ ਨੇ।
ਗੋਗੜਾ ਨਾ ਕਹਿ, ਤੇ ਕੁਛ ਮਰਜੀ ਨਿਕਲਦਾ ਹੋਵੇ, ਦਮ ਦਾ ਰੁਕਦਾ ਨਹੀਂ ਹੈਗਾ।
ਸਾਈਡਾਂ ਨਿਕਲ ਲੱਗ ਗਈਆਂ ਵੀ।
ਜਿੰਮ ਸਟਾਰਟ ਹੈ ਬਾਈ ਅੱਧੂ ਬਾਅਦ ਵਾਲਾ।
ਰਾਮ ਨੂੰ
ਇਹ ਬਾਈ ਵੀ ਰੋਜ਼ ਤੜਕੀ 5 ਵਜੇ ਪਹਿਲਾਂ ਗਰਾਊਂਡ ਜਾਂਦਾ ਹੈ, ਤੇ ਫਿਰ ਉਸ ਤੋਂ ਬਾਅਦ ਜਿੰਮ ਜਾਂਦਾ ਸ਼ਾਮ ਨੂੰ।
ਹਾਂ,
ਮੈਂ 6 ਵਜੇ ਉੱਠਣ ਲੱਗ ਗਿਆ।
ਹਾਂ,
ਮੈਂ 5 ਵਜੇ ਉੱਠਣ ਲੱਗ ਗਿਆ।
6 ਵਜੇ ਉੱਠ ਕੇ ਪਹਿਲਾਂ ਜਿੰਮ ਜਾਂਦਾ, 7 ਵਜੇ ਵਾਪਸ ਆਉਂਦਾ।
ਪਹਿਲਾਂ ਰਨਿੰਗ ਕਰਦਾ।
ਮੱਝਾਂ ਮੁੱਝਾਂ ਨੂੰ ਕਾਕੂ ਕੱਢ ਕੇ ਲਿਆਉਂਦਾ।
ਮੈਂ 5 ਵਜੇ ਕੇ 2-3 ਮਿੰਟਾਂ ਤੇ
ਇੱਕ ਉਸਤਾਦ ਜੀ ਸਾਡੇ ਬਾਹਰ ਮੋਟਰਸਾਈਕਲ ਲੱਗ ਰਹੇ ਸੈੱਟ ਕਰਨ, ਉਹ ਵੀ ਉਹ ਘਰੀ ਜਿੰਮ ਲਾਉਂਦੇ ਆ।
ਉਹਨਾਂ ਵੀ ਮਾੜਾ ਦਿਖਿਆ ਉਹ
ਉਹ ਤੋਂ ਤਕੜੀ ਜਿੰਮ ਤੇ ਕੋਈ ਲਾਉਂਦਾ ਨਹੀਂ।
ਉਹਦਾ ਸਿਰੇ ਵਾਲੀ ਜਿੰਮ ਲਾਉਂਦੇ ਨੇ ਜੀ।
ਚਲੋ ਬਈ।
ਇੱਥੋਂ ਦੀ ਐਂਟਰੀ ਦੇਖੋ ਜੀ।
ਸੀਨ ਕੀ ਹੋਇਆ ਦੱਸ ਮੈਨੂੰ।
ਹਲੇ ਇਹਨਾਂ ਨੂੰ ਸੀਨ ਵੀ ਨਹੀਂ ਪਤਾ।
ਮੁੱਦੇ ਦੀ ਗੱਲ ਹੈ ਤਾਂ ਪਤਾ ਨਹੀਂ।
ਫੁੱਫੜ ਇੱਧਰ ਆਇਆ, ਮਤਲਬ ਉਹ ਵਿਚਾਰਾ
ਉਹ ਤਾਂ ਜ਼ਮੀਨ ਵੇਚਣ ਨੂੰ ਕਹਿੰਦੇ ਵੀ ਪ੍ਰਾਹੁਣੇ ਨੂੰ ਪੈਸੇ ਦੇ ਦੇ।
ਤੜਕੇ ਆਇਆ ਇੱਧਰ ਆਪਣੇ ਕੋਲ, ਦੱਸੂਗਾ ਆਪਾਂ ਨੂੰ ਆਪੇ।
ਡੀਓਪੀ ਸਾਹਿਬ।
ਤੂੰ ਤਾਂ ਨਹੀਂ ਸੀ ਉੱਥੇ?
ਨਾ, ਕੌਣ ਬਈ?
ਬਾਬਾ ਦੀ ਗੱਲਾਂ।
ਹਾਂ, ਮੈਨੂੰ ਦੱਸਤਾ ਉਹਨਾਂ ਨੇ ਆ ਕੇ।
ਮੈਂ ਸੀ ਗੱਲ।
ਹਾਂ, ਤੂੰ ਗੱਲਾਂ।
ਜੀ ਚਲੋ।
Ready, action.
ਕਿੱਧਰ ਭੱਗ ਗਏ ਓਏ ਜਵਾਕੋ, ਰੜਕਦੀ ਨਹੀਂ ਕੋਈ। ਬਾਬੇ ਓਏ।
ਉਹ ਸੀਨ ਚੱਲਦਾ, ਸੀਨ ਚੱਲਦਾ।
ਕੌਣ ਹੈ?
ਸੀਨ ਚ ਕਹਿੰਦਾ।
ਕੌਣ ਹੈ?
ਮੈਨੂੰ
ਮੈਨੂੰ ਪਤਾ ਹੀ ਲੱਗਿਆ।
ਬਾਲੂ ਸੀਨ ਪਤਾ ਹੌਲੀ ਮਾੜਾ, ਚੱਲ ਦੁਬਾਰੇ।
ਆਵਲਾ ਭਾਈ, ਰੈਡੀ?
ਹਾਂਜੀ।
ਐਕਸ਼ਨ।
ਕਿੱਧਰੋਂ ਅੱਗੇ ਪੱਖਾ ਸੁੰਨੀ ਚੱਲੀ ਜਾਂਦਾ। ਆਵੇ ਓਏ, ਬੋਲਦੀ ਨਹੀਂ ਕੋਈ। ਓ ਆਵੇ।
ਕੱਟ। ਹੈਲੋ।
ਕੀ ਆ ਯਾਰ, ਅਸੀਂ ਤਾਂ ਚੱਲ ਰਿਹਾ ਬਾਈ।
ਕੀ ਆ ਓਏ?
ਉਹ ਕੀ ਖਾਣੀ ਆ?
ਤੈਨੂੰ ਪਤਾ ਹੈ ਪਹਿਲਾਂ ਪਹਿਲਾਂ ਤੂੰ ਬੋਲ ਕੇ ਸੀਨ ਖਰਾਬ ਕਰਾਤਾ, ਚੱਲ ਅੰਦਰ।
ਉਹ ਬਾਈ ਸੱਚੀ ਮੈਂ
ਜਾਣ ਕੇ ਲੜਦੇ ਇਹ ਟੌਂਡਾ।
ਬਾਬਾ ਨੇ ਤੈਨੂੰ ਨਹੀਂ ਪਤਾ।
ਇਹਨਾਂ ਸੋਹਣਾ ਕਰਿਆ ਸੀ ਯਾਰ।
ਟੌਂਡਾ।
ਚਲੋ ਜੀ ਮਿੱਠੂ ਜੀ।
ਟੌਂਡਾ ਨਹੀਂ ਪਤਾ?
ਰੈਡੀ?
ਤੁਹਾਨੂੰ ਟੌਂਡੇ ਦਾ ਨਹੀਂ ਪਤਾ ਸੱਚੀਓ?
ਟੌਂਡਾ ਮੈਂ ਕਿਹਨੂੰ ਕਹਿੰਦੇ ਹੁੰਦੇ ਨੇ
ਯਾਰ? ਉਹਨਾਂ ਨੂੰ ਟੌਂਡੇ ਦੀ ਨਹੀਂ ਪਤਾ।
ਚਲੋ।
ਚਲੋ।
ਚਲੋ ਭਾਈ, ਰੈਡੀ?
ਓਕੇ।
ਐਕਸ਼ਨ।
ਮੈਂ ਰੜਕਦੀ ਜਵਾਬ ਜੇ ਕਿੱਧਰ ਵਾਗੇ, ਪੱਖਾ ਤਾਂ ਚੱਲੀ ਜਾਂਦਾ। ਬਾਵੇ ਓਏ, ਓ ਬਾਵੇ।
ਫੁੱਫੜਾ, ਸਤਿ ਸ਼੍ਰੀ ਅਕਾਲ ਫੁੱਫੜਾ।
ਸਹੀ ਕਾਰ ਬਈ।
ਠੀਕ ਹੋ?
ਠੀਕ ਹੈ। ਸੌਂ ਓਏ ਦੀ ਓਏ।
ਨਾ ਨਾ, ਮੈਂ ਤਾਂ ਜਾਗਦੀ ਸੀਗਾ। ਤੂੰ ਕਿਵੇਂ ਆ ਗਿਆ ਅਚਾਨਕ ਇੱਧਰ?
ਮੈਂ ਕੀ ਕਰਾਂ ਬਈ, ਹੁਣ ਜਦੋਂ ਬਿਪਤਾ ਪੈ ਗਈ ਹੈ, ਮੈਂ ਤਾਂ ਟਲ ਕੇ ਆਇਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਬਈ।
ਨਹੀਂ, ਬਿਪਤਾ ਤਾਂ ਸਾਨੂੰ ਹੀ ਪਤਾ, ਪਰ ਹੁਣ ਜੇ ਤੂੰ ਇੱਧਰ ਆ ਗਿਆ, ਉਧਰ ਕੌਣ ਸਾਂਭੂ ਹੁਣ ਪ੍ਰਾਹੁਣੇ ਨੂੰ?
ਮੈਂ ਦੇਖੀ ਜਾਊ ਬਈ ਕੀ ਕਹਿਣਗੇ ਉਹ, ਮੈਂ ਕੀ ਕਰਾਂ ਹੁਣ, ਮੈਂ ਜ਼ਮੀਨ ਕਿਵੇਂ ਨਾ ਉਹ ਕਰਦਾ ਵੇਚਦਾ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਬਈ।
ਨਾ ਤੁਸੀਂ ਦੱਸ
ਓਏ।
ਦੇਖੀ, ਇੱਕ ਉਹ ਕਰਦਾ ਹੀ ਪਤਾ ਕਿਵੇਂ ਹੁੰਦਾ।
ਉਹ ਸਿਰ ਭਲੋਲਦਾ ਸੀਗਾ।
ਦੇਖੀ ਦੇਖੀ, ਠੀਕ ਹੈ ਭਾਈ ਮੇਰਾ ਹੈ। ਹੋਰ ਭਾਈ ਮੇਰਾ।
ਸਿਰ ਭਲੋਲਦਾ ਸੀਗਾ।
ਮੈਨੂੰ ਇਹ ਵੀ ਨਹੀਂ ਪਤਾ ਲੱਗਿਆ ਮੇਰੇ ਸਿਰ ਪਲੋਸਦਾ ਉਹ।
ਤੇ ਨੀਵੀਂ ਪਾ ਲਈ।
ਹੋਰ ਮੈਂ ਤਾਂ ਬੈਠਣ ਲੱਗੀ ਸੀ।
ਇਹਦੇ ਇਹੀ ਉਹਦੇ ਤੋਂ ਹੁੰਦਾ ਉਦੋਂ ਐਕਟਿਵਾ ਤੇ ਦੇਖੀ ਜਦ ਐ ਲੱਤਾਂ ਰੇਸ ਜੀ ਦਿਆ ਕਰੇ ਮੇਰੀ ਸਾਸੀ
ਠੀਕ ਕਰਕੇ ਲੱਗ ਗਿਆ।
ਪਿੱਛੇ ਦਿਆ ਕਰੇ। ਅੱਧਾ ਘੰਟਾ ਪੌਣਾ ਘੰਟਾ ਖਰਾਬ ਹੋਇਆ।
ਚਲੋ ਚਲੋ ਕਰੋ ਬਈ।
ਇਹਦੀ ਜਮਾ ਹਾਸੀ ਨਹੀਂ ਆਉਂਦੀ ਇਹਨਾਂ ਨੂੰ।
ਕਿ ਨਹੀਂ ਆਉਣਾ ਸੀ, ਤੁਸੀਂ ਸੱਚ ਦੱਸ ਕੇ ਆਉਂਦੇ।
ਸਤਿ ਸ੍ਰੀ ਅਕਾਲ ਭਾਈ, ਹੋਰ ਮੈਂ ਕੀ ਕਰਦਾ?
ਤੁਸੀਂ ਕਦੋਂ ਸੀ?
ਸਤਿ ਸ੍ਰੀ ਅਕਾਲ।
ਫੁੱਫੜਾ ਸੀ ਕਹਿੰਦੇ।
ਸਤਿ ਸ੍ਰੀ ਅਕਾਲ। ਅੱਜ ਭੁੱਖਾ ਨੇ ਪੱਗ ਵੀ ਨਵੀਂ ਬੰਨੀ ਹੋਈ ਹੈ।
ਰੈਡੀ ਅੱਜ ਤਾਂ ਪੱਗ ਨਹੀਂ। ਅੱਜ ਪਰਨ ਬੰਨ ਕੇ ਇੱਧਰ।
ਐਕਸ਼ਨ।
ਹੋਰ ਮੈਂ ਕੀ ਕਰਦਾ ਭਾਈ, ਮੈਂ ਤਾਂ ਕਿਹੜਾ ਮੂਰਖ ਬਣਾਇਆ। ਹੁਣ ਐ ਜ਼ਮੀਨ ਮੈਂ ਕਿਵੇਂ ਵੇਚਦਾ, ਨਾ ਕੋਈ ਆਮਨੇ ਨਾਲ ਗੱਲ ਹੋਈ ਐ।
ਫੁੱਫੜ ਜੀ, ਤੁਸੀਂ ਸੱਚ ਦੱਸ ਕੇ ਆਉਣਾ ਸੀ, ਝੂਠ ਨਹੀਂ ਸੀ ਬੋਲ ਕੇ ਆਉਣਾ। ਹੁਣ ਜੇ ਉਹਨਾਂ ਨੂੰ ਪਤਾ ਲੱਗ ਗਿਆ ਫੇਰ? ਸਤਿ ਸ਼੍ਰੀ ਅਕਾਲ।
ਫਿਰ ਦੇਖੀ ਜਾਊ ਭਾਈ, ਕੁਛ ਟਾਈਮ ਤਾਂ ਸੁੱਖ ਦਾ ਸਾਹ ਆਊਗਾ। ਉਰੇ ਆ ਗਿਆ ਹੁਣ ਮੈਂ ਤੁਹਾਡੀ ਰਾਇਵਾੜੀ ਆਇਆ ਕਰਨ ਆਇਆ, ਨਹੀਂ ਫਿਰ ਮੈਨੂੰ ਤੁਸੀਂ ਕਾਂ ਕਾਂ ਕਰਦੇ।
ਫੁੱਫੜਾ ਰਾਏ ਬੜੇ ਤੇ ਇਹੀ ਆ ਹੁਣ।
ਨਹੀਂ, ਆਹ ਤਾਂ ਜੀ ਬਹੁਤ ਗਲਤ ਗੱਲ ਹੈ ਫਿਰ। ਐ ਉਹਦਾ ਜ਼ਮੀਨ ਦਾ ਸੌਦਾ ਕਰਵਾ ਰਹੇ ਨੇ, ਪਾਣੀ ਲਿਆ ਦੇ ਫੁੱਫੜ ਨੂੰ ਜਾ। ਸੌਦਾ ਕਰਵਾ ਰਹੇ ਨੇ, ਚੰਗੀ ਗੱਲ ਥੋੜੀ ਹੈ ਕਿ ਮੁੰਡੇ ਕੋਲ ਕੀ ਰਹੂਗਾ ਖੁੱਡਾ। ਨਾ ਫੁੱਫੜਾ, ਤੇਥੋਂ ਐ ਨਹੀਂ ਸਰਦਾ, ਤੂੰ ਅਮਨ ਨੂੰ ਫੋਨ ਮਾਰ।
ਭਾਈ ਮੈਂ ਆਈ ਤੀ, ਉਹ ਨਹੀਂ ਕਹਿੰਦੇ ਮਰ ਜੂਗਾ ਜੇ ਤਾਂ ਇਹੋ ਕਰਤਾ, ਉਹਨੂੰ ਸਾਰੀ ਗੱਲਬਾਤ ਦੱਸਦੀ, ਨਾਲੇ ਉਹਦਾ ਕੰਮ ਛੜਾਏਗਾ।
ਲੋਕ ਜੇ ਕਦੇ ਵੀ ਤਾਂ ਲੋਕ ਵਿਚਾਰਾ।
ਇਹਦਾ ਸੀਨੇ ਚੱਕਦਾ ਸੀ ਇਹਨੇ। ਇਹਦਾ ਕਹਿੰਦਾ ਸੀ ਕੁੜੀ ਤੱਤਾ ਲਿਆ ਬਣੀ।
ਨਾ ਤੱਤਾ ਲੈ ਆਉਣਾ।
ਹੱਸੂਗਾ ਤਾਂ ਮੈਂ ਉਰੀ ਭਾਈ ਕਦੇ ਤੇ।
ਮੈਂ ਕਹਿੰਦਾ ਨਾ ਵੀ ਤੁਸੀਂ ਭਾਈ ਪੁੱਛ ਕੇ ਨਿੱਕੀ ਨੂੰ ਦੱਸ ਦਿਓ ਕੱਲੀ ਨੂੰ।
ਹਾਂ, ਉਹ ਨਾ ਕੁੜੀ ਦੀ ਗੱਲ ਨਹੀਂ।
ਤੁਹਾਡੀ ਭੂਆ ਨੂੰ ਵੀ ਨਾ ਦੱਸਿਓ, ਉਹਦਾ ਆਪ ਹਾਂ।
ਮਗਲਾ ਰੱਖਦਾ।
ਉਹ ਤਾਂ ਕੁੱਤੇ ਦੀ ਵੱਡੀ ਹੈ।
ਰੈਡੀ, ਐਕਸ਼ਨ।
ਰਹੂੰਗਾ ਤਾਂ ਚੱਲ ਭਾਈ ਮੈਂ ਉਰੀ, ਤੁਸੀਂ ਐਂ ਕਰੋ ਨਿੱਕੀ ਨੂੰ ਫੋਨ ਕਰ ਦਿਓ ਆਪਣੀ ਨੂੰ, ਉਹਨੂੰ ਤਾਂ ਕਹਿ ਦਿਓ ਵੀ ਉਹਨੂੰ ਨਾ ਦੱਸੇ ਤੁਹਾਡੀ ਭੂਆ ਨੂੰ, ਉਹਨੇ ਤਾਂ ਸਾਰਾ ਵਿਗਾੜ ਪਾ ਰੱਖਿਆ ਬਾਵੇ। ਹੁਣ ਤੁਸੀਂ ਤਾਂ ਭਾਈ ਜਾ ਕੇ ਆਏ ਹੋ।
ਦੇਖ ਲੈ, ਹਜੇ ਕਹਿੰਦੇ ਸੀ ਭੂਆ ਤਾਂ ਸੁਧਰ ਗਈ, ਲੱਗਦੀ ਸੁਧਰਨ ਵਾਲੀ ਕਿਸੇ ਪਾਸੇ।
ਮੇਰੀ ਗੱਲ ਸੁਣੋ ਫੁੱਫੜ ਜੀ, ਸਾਰੀ ਰਲੀ ਮਿਲੀ ਭੁਗਤ ਹੈ ਇਹ, ਕੋਈ ਗੱਲ ਤਾਂ ਹੈਗੀ ਹੈ ਵਿੱਚੋਂ, ਤੈਨੂੰ ਬਣਾ ਰੱਖਿਆ ਮੂਰਖ। ਨਿੱਕੀ ਦੀ ਅਸੀਂ ਗਰੰਟੀ ਨਹੀਂ ਲੈ ਸਕਦੇ ਵੀ ਨਿੱਕੀ ਦਾ ਨਾਲ ਉਹਦੇ ਹੱਥ ਹੈਗੇ ਆਪਦੇ ਪ੍ਰਾਹੁਣੇ ਦੇ ਕਿ ਨਹੀਂ ਹੈਗੇ। ਪਰ ਹੁਣ ਜੇ ਆਪਾਂ ਨਿੱਕੀ ਨੂੰ ਦੱਸਦਾ ਵੀ ਤੂੰ ਉਰੇ ਆ ਰਿਹਾ, ਫਿਰ ਉਹੀ ਗੱਲ ਗੁੱਡੀ ਭੂਆ ਫਿਕਰ ਕਰੂਗੀ, ਉਹ ਆਪਦੀ ਮਾਂ ਨੂੰ ਕਹਿ ਦੂਗੀ, ਉਹਦੀ ਮਾਂ ਨੇ ਫਿਰ ਸਾਰੇ ਰੌਲਾ ਪਾ ਦੇਣਾ। ਆਪਾਂ ਕਿਸੇ ਨੂੰ ਵੀ ਨਾ ਦੱਸੋ, ਜਿਹਨੂੰ ਦੁੱਖ ਹੋਊਗਾ ਭਾਲਣ ਜਾਊਗਾ, ਪਤਾ ਤਾਂ ਲੱਗੂਗਾ।
ਮੈਨੂੰ ਆਏ ਆ ਭਾਈ ਦੁੱਖ ਤਾਂ ਕੱਲੀ ਨਿੱਕੀ ਨੂੰ ਹੋਊਗਾ, ਉਹ ਬਿਲਕੂਗੀ ਹੈ।
ਫੁੱਫੜਾ ਗੱਲ ਪਤਾ ਕੀ ਹੈ, ਕੋਈ ਗੱਲ ਆ ਨਿੱਕੀ ਹੈ ਨਿਆਣੀ, ਗੱਲ ਦੱਸੇ ਬਿਨਾਂ ਰਹਿਣੀ ਨਹੀਂ ਉਹ। ਉਹਦੇ ਮੂੰਹ ਚੋਂ ਨਿਕਲ ਜੂ ਗੱਲ, ਤਾਂ ਕਰਕੇ ਨਾ ਉਹੀ ਗੱਲ ਆ, ਜੇ ਕਿਸੇ ਕੰਜਰ ਨੂੰ ਫਿਕਰ ਹੋ ਨਾ ਆਪ ਹੀ।
ਉੱਥੇ ਕੀ ਹੁੰਦਾ ਹੈ, ਜੰਗਲਾਂ ਵਿੱਚ ਦੀ ਤੋਂ ਤੈਰਨਾ ਪੈਂਦਾ ਹੈ। ਹੈਂ, ਆਪਣਾ ਜੰਗਲ ਕਹਿੰਦਾ।
ਤੈਰਨਾ ਪੈਂਦਾ ਜੰਗਲਾਂ ਵਿੱਚ ਦੀ।
ਅੱਜ ਕੱਲ ਜੰਗਲਾਂ ਵਿੱਚ ਦੀ ਤੈਰ ਕੇ ਜਾਣਾ ਪੈਂਦਾ ਹੈ।
ਹੂੰ।